ਤਕਰੀਬਨ ਉੱਨੀ ਸੌ ਪਚਾਨਵੇਂ ਦੇ ਵਿੱਚ ਆਇਆ ਸੀਗਾ ਇਹ।
ਜੀ।
ਤਕਰੀਬਨ ਯੂਕਰੇਨ ਉਦੋਂ ਰਸ਼ੀਆ ਦੇ ਵਿੱਚ ਆਇਆ ਸੀ। ਜਿਸ ਵੇਲੇ ਰਸ਼ੀਆ ਦੇਖਦੇ ਸੀ ਵੀ ਅੱਠ ਅੱਠ ਨੌ ਨੌ ਮਹੀਨੇ ਆਇਆ ਬੈਠੇ ਹੋ ਗਏ। ਰਸ਼ੀਆ ਦੇ ਵਿੱਚ ਵੀ ਖਾਣ ਪੀਣ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਸੀ, ਏਜੰਟ ਦਿੰਦੇ ਨਹੀਂ ਸੀਗੇ ਕੁਝ ਵੀ ਖਾਣ ਲਈ।
ਹਾਂ, ਤੇ ਅੱਜ ਸ਼ਹਿਰ ਦੇ ਵਿੱਚ ਨਗਰ ਕੀਰਤਨ ਸੀਗਾ ਤੇ ਗਏ ਤੇ ਭਾਈ ਸਾਹਿਬ ਰਣਜੀਤ ਸਿੰਘ ਜੀ ਇਹਨਾਂ ਦੇ ਨਾਲ ਸੀਗੇ ਤੇ ਲੋਕਾਂ ਦਾ ਬਹੁਤ ਸਤਿਕਾਰ ਸੀ, ਪਿਆਰ ਸੀ, ਬੜੀ ਲੋਕਾਂ ਨਾਲ ਬਣੀ ਹੋਈ ਆ ਤੇ ਬਹੁਤ ਲੋਕਾਂ ਨਾਲ ਤੁਹਾਡਾ ਪ੍ਰੇਮ ਪਿਆਰ ਆ ਜਿਹੜਾ ਦੇਖਿਆ ਦੇਖਣ ਨੂੰ ਮਿਲਿਆ, ਤੁਹਾਨੂੰ ਮਾਣ ਸਤਿਕਾਰ ਦਿੰਦੇ ਨੇ। ਵਿਦੇਸ਼ਾਂ ਦੇ ਵਿੱਚ ਆ ਕੇ ਕਰੋੜਾਂਪਤੀ ਬਣਨਾ ਤੇ ਬਹੁਤ ਸਾਰੇ ਪੈਸੇ ਕਮਾਉਣੇ ਹਰ ਇੱਕ ਬੰਦੇ ਦਾ ਇੱਕ ਸੁਪਨਾ ਆ। ਪੰਜਾਬ ਤੋਂ ਵਿਦੇਸ਼ ਦਾ ਸਫ਼ਰ, ਪਰ ਅੱਜ ਕੱਲ੍ਹ ਬਹੁਤ ਸਾਰੇ ਲੋਕ ਧੱਕੇ ਖਾਂਦੇ ਨੇ ਪਰ ਜ਼ਿੰਦਗੀ ਦੇ ਵਿੱਚ ਉਹ ਆਪਣਾ ਹੌਸਲਾ ਛੱਡ ਜਾਂਦੇ ਨੇ। ਗੱਲ ਕਰਦੇ ਆ ਭਾਈ ਸਾਹਿਬ ਰਣਜੀਤ ਸਿੰਘ ਜੀ ਦੇ ਨਾਲ, ਜੋ ਡਿੰਗਰੀਆਂ ਪਿੰਡ ਤੋਂ ਆ ਤੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਸਫ਼ਰ ਜਿਹੜਾ ਸਟਰਗਲ ਵਾਲਾ ਜਿਹੜਾ ਬਤੀਤ ਕੀਤਾ ਤੇ ਸਪੇਨ ਦੇ ਵਿੱਚ ਆ ਕੇ ਸੈਟਲ ਹੋਏ ਆ। ਸਭ ਤੋਂ ਪਹਿਲਾਂ ਤਾਂ ਤੁਹਾਡਾ welcome ਕਰਦੇ ਹਾਂ ਚੈਨਲ ਦੇ ਉੱਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇੰਟਰਵਿਊ ਕਰਨ ਵਾਸਤੇ ਸਾਡੇ ਕੋਲ ਆਏ ਆ।
ਜੀ।
ਅਸੀਂ ਸਾਰੇ ਚੈਨਲ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਇੱਕ ਗੱਲ ਦੱਸ ਦਈਏ ਕਿ ਅੱਜ ਕੱਲ੍ਹ ਗੁਰੂ ਘਰ ਦੇ ਵਿੱਚ ਜਿਹੜੇ ਜੋ ਮੇਨ ਪ੍ਰਬੰਧਕ ਨੇ ਤੇ ਨਾਲ ਨਾਲ ਇੱਥੋਂ ਦੇ ਲੋਕਲ ਬੱਚਿਆਂ ਨੂੰ ਤੇ ਨਾਲ ਇੱਥੋਂ ਦੇ ਭਾਈਚਾਰੇ ਨੂੰ ਜਿਹੜਾ ਕਮਿਊਨਿਟੀ ਨੂੰ ਨਾਲ ਲੈ ਕੇ ਤੁਰਦੇ ਨੇ ਤੇ ਨਾਲ ਸਾਡੇ ਇਤਿਹਾਸ ਦਾ, ਸੱਭਿਆਚਾਰ ਦਾ ਜੋ ਪ੍ਰਚਾਰ ਵੀ ਕਰ ਰਹੇ ਨੇ ਤੇ ਬਹੁਤ ਸਾਰੇ ਲੋਕਾਂ ਦੀ ਮਦਦ ਵੀ ਕਰਦੇ ਨੇ। ਅਕਸਰ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਮਦਦਾਂ ਕੀਤੀਆਂ ਤੇ ਇੱਥੇ ਵੀ ਕਈ ਨੌਜਵਾਨ ਜਿਹੜੇ ਆਉਂਦੇ ਨੇ ਤੇ ਜਿਨ੍ਹਾਂ ਨੂੰ ਕੋਈ ਆਸਰਾ ਨਹੀਂ ਲੱਭਦਾ ਤੇ ਉਹਨਾਂ ਵਾਸਤੇ ਵੀ ਇਹ ਮਦਦ ਕਰਦੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡੇ ਬਾਰੇ ਦੋ ਸ਼ਬਦ ਬੋਲਣੇ ਬਣਦੇ ਵੀ ਆ, ਹੈ ਨਾ ਜੀ।
Thank you ਜੀ।
ਇਹ ਕਿਸੇ ਵੀ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ, ਇਹ ਜੋ ਕੁਝ ਵੀ ਕਰਾਉਂਦਾ ਇਹ ਪਰਮਾਤਮਾ ਕਰਾਉਂਦਾ ਹੈਗਾ।
ਜੀ ਜੀ ਬਿਲਕੁਲ ਬਿਲਕੁਲ।
ਇਹ ਪਰਮਾਤਮਾ ਨੇ ਕੋਈ ਸੇਵਾ ਸਾਨੂੰ ਬਖਸ਼ੀ ਹੈਗੀ ਆ, ਜਿਹੜੀ ਪਰਮਾਤਮਾ ਆਪ ਹੀ ਸੇਵਾ ਲੈਂਦਾ ਹੈਗਾ।
ਜੀ ਜੀ
ਅਸੀਂ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਇੰਨੇ ਯੋਗ ਬਣਾਇਆ ਕਿ ਅਸੀਂ ਇਹ ਸੇਵਾ ਕਰ ਸਕੀਏ।
ਜੀ ਬਿਲਕੁਲ। ਸ਼ੁਕਰੀਆ ਦਾ ਤਾਂ ਪਰਮਾਤਮਾ ਦਾ, ਪਰ ਹਿੰਮਤ ਜਿਹੜੀ ਆ ਉਹ ਤੁਹਾਡੀ ਆ, ਯਾਨੀ ਕਿ ਪਰਮਾਤਮਾ ਨੇ ਤੁਹਾਨੂੰ ਬਲ ਬਖਸ਼ਿਆ, ਹਿੰਮਤ ਦਿੱਤੀ, ਤੁਸੀਂ ਸਮੇਂ-ਸਮੇਂ ਸਿਰ ਆਪਣੇ ਪੈਰ ਪੁੱਟਦੇ ਆਏ ਹੋ। ਤੇ ਕਿਹੜੇ ਕੁ ਸੰਨ ਦੇ ਵਿੱਚ ਆਪਾਂ ਪੰਜਾਬ ਤੋਂ ਇੱਧਰ ਆਏ ਹਾਂ?
ਮੈਂ ਤਕਰੀਬਨ ਉੱਨੀ ਸੌ ਪਚਾਨਵੇਂ ਦੇ ਵਿੱਚ ਆਇਆ ਸੀਗਾ, ਤਕਰੀਬਨ ਯੂਕਰੇਨ ਉਦੋਂ ਰਸ਼ੀਆ ਦੇ ਵਿੱਚ ਆਇਆ ਸੀ।
ਜੀ। ਅੱਛਾ ਜੀ, ਉੱਨੀ ਸੌ ਪਚਾਨਵੇਂ ਤੋਂ ਡੋਂਕੀ ਥਰੂ?
ਯੂਕਰੇਨ ਉੱਨੀ ਦੇ ਵਿੱਚ ਉੱਨੀ ਸੌ ਪਚਾਨਵੇਂ 'ਚ ਡੌਂਕੀ ਥਰੂ, ਹਾਂਜੀ।
ਜੀ।
ਡੌਂਕੀ ਲਾ ਕੇ ਉਹਦੇ ਤੋਂ ਬਾਅਦ ਫਿਰ ਅੱਠ ਮਹੀਨੇ ਤਕਰੀਬਨ ਮੈਂ ਯੂਕਰੇਨ ਰਿਹਾ। ਉਸ ਤੋਂ ਬਾਅਦ ਫਿਰ ਪੋਲੈਂਡ ਆਇਆ ਇੱਕ ਮਹੀਨਾ।
ਅੱਛਾ, ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਡੋਂਕੀਆਂ ਬੜੀਆਂ ਖਤਰਨਾਕ ਹੁੰਦੀਆਂ ਸੀ, ਸੱਚ ਸੀਗਾ?
ਹਾਂਜੀ, ਬਿਲਕੁਲ ਸੱਚ ਜੀ। ਅਸੀਂ ਆਪ ਤਿੰਨ ਤਿੰਨ ਦਿਨ ਭੁੱਖੇ ਰਹੇ ਜੰਗਲਾਂ ਦੇ ਵਿੱਚ ਤੁਰ ਤੁਰ ਕੇ, ਨਹਿਰਾਂ ਵਿੱਚ ਦੀ ਲੰਘ ਕੇ।
ਅੱਛਾ ਜੀ ਜੀ।
ਫਿਰ ਅਸੀਂ ਰਾ ਤਕਰੀਬਨ ਪੋਲੈਂਡ ਆਏ, ਇੱਕ ਮਹੀਨਾ ਫਿਰ ਪੋਲੈਂਡ ਰਹੇ।
ਜੀ। ਜੀ।
ਇੱਕ ਕੋਈ ਜਿੱਦਾਂ ਘੋੜਿਆਂ ਦਾ ਤਬੇਲਾ ਹੁੰਦਾ, ਉਹਦੇ ਵਿੱਚ ਹੀ ਸਾਨੂੰ ਰੱਖਿਆ ਗਿਆ।
ਹੂੰ
ਤਕਰੀਬਨ ਅਸੀਂ ਪੰਜਾਹ ਇਕਵੰਜਾ ਜਣੇ ਸੀਗੇ, ਉਹਨਾਂ ਵਿੱਚ ਇੱਕ ਲੇਡੀਜ਼ ਸੀ, ਬਾਕੀ ਪੰਜਾਹ ਜਣੇ ਬੰਦੇ ਸੀਗੇ।
ਬਿਲਕੁਲ। ਜਿਹੜੀ ਲੇਡੀਜ਼ ਉਹ ਵੀ ਪੰਜਾਬ ਤੋਂ ਬਾਹਰ ਨੂੰ ਡੋਂਕੀ ਵਾਸਤੇ ਆ ਰਹੀ ਸੀ?
ਉਹ ਵੀ ਪੰਜਾਬ ਤੋਂ ਹੀ ਡੌਂਕੀ ਵਾਸਤੇ, ਹਾਂਜੀ ਉਹ ਵੀ। ਅਸੀਂ ਫਿਰ ਉੱਥੋਂ ਇੱਕ ਮਹੀਨੇ ਬਾਅਦ ਫਿਰ ਅਸੀਂ ਜਰਮਨ ਨਹਿਰ ਕ੍ਰੋਸ ਕਰਕੇ ਅਤੇ ਡੌਂਕੀ ਲਾਈ।
ਜੀ।
ਜਰਮਨ ਦੇ ਵਿੱਚ ਆਣ ਕੇ ਜਿੱਦਾਂ ਸਟੇਸ਼ਨ ਦੇ ਲਾਗੇ ਇੱਕ ਪਾਰਕ ਦੇ ਵਿੱਚ ਜਿਹੜੇ ਡੌਂਕਰ ਆ ਉਹ ਸਾਨੂੰ ਛੱਡ ਕੇ ਚਲੇ ਗਏ।
ਅੱਛਾ ਜੀ।
ਉੱਥੇ ਜਿਹੜੇ ਜਰਮਨ ਦੇ ਸੀਗੇ ਲੋਕ, ਉਹਨਾਂ ਨੇ ਸਾਨੂੰ ਦੇਖ ਲਿਆ, ਉਹਨੇ ਪੁਲਿਸ ਨੂੰ ਫੋਨ ਕਰ ਦਿੱਤਾ ਅਤੇ ਉਸੇ ਵੇਲੇ ਪੂਰਾ ਇਲਾਕਾ ਪੁਲਿਸ ਨੇ ਘੇਰ ਲਿਆ।
ਜੀ। ਘੁੱਗੂ ਵੱਜ ਗਏ ਸਾਰੇ ਪਾਸੇ,
ਹਾਂਜੀ, ਸਾਰੇ ਪਾਸੇ ਹੀ ਇੱਕਦਮ ਪੁਲਿਸ ਦੀਆਂ ਗੱਡੀਆਂ ਹੀ ਗੱਡੀਆਂ ਹੋ ਗਈਆਂ।
ਗੱਡੀਆਂ ਆ ਗਈਆਂ,
ਫਿਰ ਉਹ ਉਹਨਾਂ ਵਿੱਚੋਂ ਅਸੀਂ ਤਕਰੀਬਨ ਇੱਕ ਦੋ ਮੁੰਡੇ ਰਹਿ ਗਏ, ਬਾਕੀ ਸਾਰੇ ਫੜ ਹੋ ਗਏ।
ਸਾਰੇ ਫੜ ਹੋ ਗਏ।
ਹਾਂਜੀ,
ਨਹੀਂ, ਕੁਝ ਸਮਾਂ ਇਦਾਂ ਦਾ ਵੀ ਆਇਆ ਡੋਂਕੀ ਦੇ ਵਿੱਚ ਜਿਹਦੇ ਵਿੱਚ ਤੁਹਾਨੂੰ ਬਹੁਤ ਮੁਸ਼ਕਲ ਦਾ ਸਮਾਂ ਗੁਜ਼ਰਿਆ ਹੋਵੇ, ਤੁਸੀਂ ਮਨ ਵਿੱਚ ਸੋਚਿਆ ਹੋਵੇ ਕਿ ਕਾਹਨੂੰ ਕਾਹਨੂੰ ਰਣਜੀਤ ਸਿਆਂ ਇਸ ਰਸਤੇ ਨੂੰ ਚੁਣਿਆ, ਸ਼ਾਇਦ ਵਾਪਸ ਵੀ ਨਹੀਂ ਮੁੜ ਹੋਣਾ।
ਪਰ ਉਸ ਵੇਲੇ ਇੱਦਾਂ ਸੀਗਾ, ਪੰਜਾਬ ਦੇ ਹਾਲਾਤ ਵੀ ਠੀਕ ਨਹੀਂ ਸੀਗੇ।
ਹਾਂ
ਪੰਜਾਬ ਦੇ ਹਾਲਾਤ ਨਾ ਠੀਕ ਹੋਣ ਕਰਕੇ ਹੀ ਅਸੀਂ ਛੱਡ ਕੇ ਪੰਜਾਬ ਆਏ ਸੀਗੇ ਅਤੇ ਕਾਫੀ ਮੁਸ਼ਕਲਾਂ ਆਈਆਂ ਰਸਤੇ ਦੇ ਵਿੱਚ ਸਾਨੂੰ।
ਜੀ। ਹੂੰ
ਕਈ ਵਾਰੀ ਤਾਂ ਤਿੰਨ ਤਿੰਨ ਦਿਨ ਅਸੀਂ ਭੁੱਖੇ ਵੀ ਰਹਿੰਦੇ ਰਹੇ ਹੈਗੇ ਹਾਂ।
ਜੀ।
ਕੁਝ ਖਾਣ ਪੀਣ ਨੂੰ ਨਹੀਂ ਮਿਲਣਾ ਜਾਂ ਡੌਂਕੀਆਂ ਲਾਉਣੀਆਂ, ਜਿੱਥੇ ਵੀ ਡੌਂਕਰ ਨੇ ਲੈ ਕੇ ਜਾਣਾ ਉੱਥੋਂ ਫਿਰ ਵਾਪਸ ਮੁੜਨਾ।
ਜੀ।
ਬਹੁਤ ਜ਼ਿਆਦਾ ਸਟਰਗਲ ਕੀਤੀ ਰਸਤੇ ਦੇ ਵਿੱਚ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਚਲੋ ਫਿਰ ਵੀ ਪਰਮਾਤਮਾ ਨੇ ਸਾਡੀ ਸੁਣੀ, ਅਸੀਂ ਜਿਹੜਾ ਜਰਮਨ ਤੱਕ ਪਹੁੰਚੇ ਹੈਗੇ।
ਅੱਛਾ ਜੀ। ਅੱਛਾ ਜੀ। ਤਰਨ ਤੋਂ ਉਸ ਵੇਲੇ ਛੋਟਾ ਹੁੰਦਾ ਹੋਣਾ,
ਤਰਨ ਬਿਲਕੁਲ ਛੋਟਾ ਸੀ ਜਿੱਦਣ ਮੈਂ ਤਰਨਪ੍ਰੀਤ ਨੂੰ ਇੰਡੀਆ ਛੱਡ ਕੇ ਆਇਆ ਸੀ, ਇਹ ਸਾਰਾ ਡੇਢ ਕੁ ਸਾਲ ਦਾ ਸੀਗਾ ਜੀ।
ਡੇਢ ਸਾਲ ਦਾ।
ਹਾਂਜੀ,
ਤੇ ਵਾਪਸ ਕਿੰਨੇ ਸਾਲਾਂ ਬਾਅਦ ਤੁਸੀਂ ਮਿਲੇ ਹੋ ਜਾ ਕੇ?
ਵਾਪਸ ਤਕਰੀਬਨ ਮੈਂ ਸਾਢੇ ਪੰਜ ਸਾਲ ਬਾਅਦ ਫਿਰ ਗਿਆ ਵਾਪਸ ਜੀ।
ਸਾਢੇ ਪੰਜ ਸਾਲ ਬਾਅਦ।
ਹਾਂਜੀ, ਜਰਮਨ ਤੋਂ ਫਿਰ ਮੈਂ ਪੁਰਤਗਾਲ ਦੇ ਪੇਪਰ ਬਣਾਏ ਉਦੋਂ।
ਅੱਛਾ ਜੀ।
ਪੁਰਤਗਾਲ ਦੇ ਵਿੱਚ ਦੋ ਹਜ਼ਾਰ ਦੋ ਦੇ ਵਿੱਚ ਇਮੀਗ੍ਰੇਸ਼ਨ ਖੁੱਲ੍ਹੀ ਸੀਗੀ।
ਜੀ।
ਉਸ ਇਮੀਗ੍ਰੇਸ਼ਨ ਦੇ ਵਿੱਚ ਫਿਰ ਮੈਂ ਪੇਪਰ ਲਏ, ਪੇਪਰ ਲੈ ਕੇ ਉਹਦੇ ਉੱਪਰ ਦੋ ਮਹੀਨੇ ਵਾਸਤੇ ਇੰਡੀਆ ਜਾ ਸਕਦਾ ਸੀਗਾ।
ਜੀ। ਜੀ।
ਫਿਰ ਦੋ ਮਹੀਨੇ ਮੈਂ ਫਿਰ ਇੰਡੀਆ ਗਿਆ, ਤਰਨਪ੍ਰੀਤ ਹੋਣਾ ਕੋਲ, ਫੈਮਿਲੀ ਕੋਲ ਰਹਿ ਕੇ ਆਇਆ।
ਹੂੰ।
ਦੋ ਮਹੀਨੇ ਬਾਅਦ ਵਾਪਸ ਆਣ ਕੇ ਫਿਰ ਮੈਂ ਜਰਮਨ ਚਲਾ ਗਿਆ।
ਜਰਮਨ ਚਲੇ ਗਏ ਵਾਪਸ।
ਹਾਂਜੀ।
ਤੇ ਕੁਝ ਰਸਤੇ ਦੇ ਵਿੱਚ ਕੋਈ ਹੋਇਆ, ਕੋਈ ਇਹੋ ਜਿਹਾ ਵਾਕਿਆ ਤੁਹਾਨੂੰ ਯਾਦ ਹੋਵੇ ਜਿਹੜਾ ਆਪਾਂ ਉਹਨਾਂ ਲੋਕਾਂ ਨਾਲ ਸ਼ੇਅਰ ਕਰ ਦਈਏ ਜਿਹੜੇ ਅੱਜ ਹੌਸਲਾ ਛੱਡ ਜਾਂਦੇ ਨੇ?
ਬਹੁਤ ਜ਼ਿਆਦੀਆਂ ਮੁਸ਼ਕਲਾਂ ਜੇ ਮੈਂ ਦੱਸਣ ਲੱਗਾ ਤਾਂ ਬਹੁਤ ਜ਼ਿਆਦਾ ਹੈਗੀਆਂ, ਹੈ ਨਾ।
ਅੱਛਾ ਜੀ, ਕੁਛ ਇੱਕ ਅੱਧੀ ਸਾਂਝੀ ਕਰ ਦਿਓ।
ਇੱਕ ਵਾਰ ਰਸ਼ੀਆ ਦੇ ਵਿੱਚੋਂ ਸਾਡੇ ਪਾਸਪੋਰਟ ਬਣਾਏ ਵੀ ਅਸੀਂ ਉਜ਼ਬੇਕਿਸਤਾਨ ਦੇ ਰਹਿਣ ਵਾਲੇ ਹੈਗੇ ਹਾਂ, ਸਾਡੇ ਕੋਲ ਉੱਥੇ ਦੀ ਨੈਸ਼ਨੈਲਿਟੀ ਹੈਗੀ ਆ।
ਹਾਂ। ਅੱਛਾ ਜੀ।
ਪਾਸਪੋਰਟ ਬਣਾ ਕੇ ਉੱਥੇ ਏਅਰਪੋਰਟ 'ਤੇ ਉਹਨਾਂ ਦੀ ਸੈਟਿੰਗ ਸੀਗੀ, ਸਾਨੂੰ ਤਿੰਨ ਜਾਣਿਆਂ ਨੂੰ ਨਾਲ ਇੱਕ ਏਅਰ ਫੋਰਸ ਦਾ ਹੀ ਅਫਸਰ ਸੀਗਾ ਜਿਹੜਾ ਸਾਨੂੰ ਨਾਲ ਲੈ ਕੇ ਆਇਆ।
ਜੀ। ਹਾਂ। ਜੀ।
ਜਿਸ ਲਈ ਅਸੀਂ ਸਾਡੀ ਉੱਥੋਂ ਫਲਾਈਟ ਤੁਰਕੀ ਦੀ ਕਰਾਈ ਗਈ।
ਅੱਛਾ ਜੀ।
ਤੁਰਕੀ ਆਣ ਕੇ ਫਲਾਈਟ ਦੇ ਉੱਥੋਂ ਉਤਰੇ ਜਿਸ ਲਈ ਅਸੀਂ ਦੁਬਾਰਾ ਉੱਥੋਂ ਜਰਮਨ ਦੀਆਂ ਟਿਕਟਾਂ ਲੱਗੇ ਬਣਾਉਣ।
ਜੀ।
ਉਹਨੇ ਸਾਨੂੰ ਪੁੱਛਿਆ ਵੀ ਤੁਸੀਂ ਇੰਡੀਅਨ ਹੈ ਕਿ ਪਾਕਿਸਤਾਨੀ?
ਜੀ।
ਅਸੀਂ ਕਿਹਾ ਵੀ ਨਹੀਂ, ਅਸੀਂ ਤਾਂ ਜ ਉਜ਼ਬੇਕਿਸਤਾਨ ਦੇ ਹੈਗੇ ਹਾਂ। ਪਰ ਉਹ ਕਹਿੰਦੇ ਨਹੀਂ।
ਹੂੰ।
ਉਹਨੇ ਉਸੇ ਵੇਲੇ ਸਾਨੂੰ ਏਅਰਪੋਰਟ ਦੀ ਜੇਲ੍ਹ ਦੇ ਵਿੱਚ ਲੈ ਗਏ।
ਅੱਛਾ, ਭਾਸ਼ਾ ਨਹੀਂ ਆਉਂਦੀ ਹੋਣੀ।
ਭਾਸ਼ਾ ਆਉਂਦੀ ਨਹੀਂ ਸੀਗੀ ਅਤੇ ਉੱਥੇ ਇੱਕ ਜਿੱਦਾਂ ਜੇਲ੍ਹ ਦੇ ਵਿੱਚ ਇੱਕ ਕਮਰਾ ਸੀ ਜਿਹਦੇ ਵਿੱਚ ਕਿਤਾਬਾਂ ਕਾਫੀ ਪਈਆਂ ਸੀਗੀਆਂ।
ਜੀ। ਹੂੰ।
ਅਸੀਂ ਆਪਣੀ ਪਛਾਣ ਲੁਕਾਉਣ ਲਈ ਉਸ ਵੇਲੇ ਕੜੇ ਤੱਕ ਲਾਹ ਕੇ ਅਸੀਂ ਉਹਨਾਂ ਕਿਤਾਬਾਂ ਦੇ ਵਿੱਚ ਦੇ ਦਿੱਤੇ, ਹੈ ਨਾ।
ਅੱਛਾ, ਕਿਤਾਬਾਂ ਦੇ ਦਿੱਤੇ।
ਅਤੇ ਫਿਰ ਵੀ ਕਾਫੀ ਟਾਈਮ ਉਹਨੇ ਸਾਡੀ ਸਾਰਾ ਦੇਖਿਆ, ਦੇਖ ਕੇ ਅੱਠ ਘੰਟੇ ਸਾਨੂੰ ਉੱਥੇ ਰੱਖਿਆ।
ਹਾਂ।
ਅੱਠ ਘੰਟੇ ਤੋਂ ਬਾਅਦ ਫਿਰ ਵਾਪਸ ਜਿਹੜਾ ਸਾਨੂੰ ਯੂਕਰੇਨ ਹੀ ਭੇਜ ਦਿੱਤਾ, ਯੂਕਰੇਨ ਭੇਜ ਦਿੱਤਾ।
ਵਾਪਸ ਯੂਕਰੇਨ ਭੇਜ ਦਿੱਤਾ। ਜੀ।
ਯੂਕਰੇਨ ਏਅਰਪੋਰਟ ਤੋਂ ਫਿਰ ਬਾਹਰ ਨਿਕਲੇ, ਫਿਰ ਘਰ ਵਾਪਸ ਗਏ।
ਹਾਂ।
ਫਿਰ ਦੋ ਤਿੰਨ ਵਾਰ ਇੱਦਾਂ ਟਰਾਈ ਕਰਦੇ ਰਹੇ, ਕਦੀ ਬੱਸਾਂ ਦੇ ਵਿੱਚ, ਕਦੀ ਤੁਰ ਕੇ, ਜਿੱਥੇ ਵੀ ਜਾਂਦੇ ਸੀ ਕੋਈ ਵੀ ਸਫਲਤਾ ਨਹੀਂ ਮਿਲਦੀ ਸੀਗੀ।
ਹਾਂ। ਨਹੀਂ ਮਿਲਦੀ।
ਇੱਕ ਵਾਰ ਅਸੀਂ ਇੱਕ ਡੌਂਕੀ ਲਾਉਣ ਚੱਲ ਗਏ ਬਿਲਕੁਲ ਇਹ ਚੈਕੋਸਲੋਵਾਕੀਆ ਦੇ ਬਾਰਡਰ 'ਤੇ, ਜਿੱਥੇ ਕਿ ਇੱਕ ਘਰ ਦੇ ਵਿੱਚ ਅਸੀਂ ਰਹਿੰਦੇ ਸੀ ਤੀਸਰੀ ਮੰਜ਼ਿਲ 'ਤੇ।
ਜੀ। ਹੂੰ। ਜੀ।
ਉੱਥੇ ਜਿੱਦਾਂ ਮਾਫੀਆ ਬਹੁਤ, ਰਸ਼ੀਆ ਦੇ ਵਿੱਚ ਮਾਫੀਆ ਬਹੁਤ ਜ਼ਿਆਦਾ ਹੈਗਾ ਸੀ, ਬਹੁਤ ਜ਼ਿਆਦਾ ਪੁਲਿਸ ਵਾਲੇ ਵੀ।
ਹਾਂ, ਬਦਮਾਸ਼ ਬਹੁਤ ਆ ਉੱਧਰ। ਅੱਜ ਵੀ ਜਿਹੜੇ ਮੁੰਡੇ ਆਉਂਦੇ ਨੇ ਨਾ, ਉਹਨਾਂ ਵਿੱਚੋਂ ਕੁਝ ਮੁੰਡੇ ਉੱਥੇ ਫਸ ਜਾਂਦੇ ਨੇ ਤੇ ਉਹਨਾਂ ਤੇ ਕੋਲੋਂ ਡੌਂਕਰ ਜਿਹੜੇ ਆ ਉਹ ਪੈਸੇ ਲੈਂਦੇ ਆ, ਲੁੱਟਦੇ ਆ, ਘਰਦਿਆਂ ਨੂੰ ਤੰਗ ਕਰਦੇ ਨੇ, ਵੀਡੀਓ ਬਣਾਉਂਦੇ ਨੇ।
ਹਾਂਜੀ। ਪੈ ਹਾਂਜੀ।
ਬਹੁਤ ਸਾਰਾ ਕੇਸ ਇਦਾਂ ਦੇ ਸਾਹਮਣੇ ਆਉਂਦੇ ਨੇ।
ਉਸ ਟਾਈਮ 'ਤੇ ਵੀ ਇਹੋ ਹੀ ਚੱਕਰ ਸੀਗਾ ਵੀ ਜਿਹੜੇ ਡੌਂਕਰ ਸੀਗੇ ਜਾਂ ਮਾਫੀਆ ਜਿਹੜਾ ਸੀਗਾ, ਉਹ ਆਣ ਕੇ ਤੁਹਾਡੇ ਬਿੱਲ ਮਾਰ ਕੇ ਗ- ਦਰਵਾਜ਼ਾ ਖੁਲ੍ਹਾ ਲੈਂਦੇ ਸੀਗੇ। ਫਿਰ ਉਹ ਜਿੰਨੇ ਪੈਸੇ ਸੀਗੇ ਪੈਸੇ ਵੀ ਖੋਹ ਲੈਂਦੇ ਸੀ ਅਤੇ ਨਾਲ ਕੁੱਟਦੇ ਵੀ ਸੀਗੇ।
ਕਿਉਂ ਉਹਨਾਂ ਨੂੰ ਪਤਾ ਹੈ ਕਿ ਡੋਂਕੀ ਲਾ ਰਹੇ, ਇਹਨਾਂ ਦੇ ਕੋਲ ਡਾਲਰ ਜ਼ਰੂਰ ਹੋਣਗੇ, ਹਨਾ?
ਇਹਨਾਂ ਦੇ ਕੋਲ ਹੋਣਗੇ ਜ਼ਰੂਰ, ਹੈ ਨਾ।
ਹੂੰ।
ਉੱਥੇ ਦੀ ਪੁਲਿਸ ਵੀ ਉਹਨਾਂ ਨਾਲ ਮਿਲੀ ਹੁੰਦੀ ਸੀਗੀ।
ਜੀ।
ਉੱਥੇ ਇੱਕ ਟਾਈਮ ਜਾਣੀ ਕਿ ਅਸੀਂ ਕਮਰੇ ਦੇ ਵਿੱਚ ਤੀਸਰੀ ਮੰਜ਼ਿਲ 'ਤੇ ਰਹਿ ਰਹੇ ਸੀਗੇ।
ਹੂੰ
ਡੌਂਕਰਾਂ ਨੇ ਬਾਹਰੋਂ ਆਣ ਕੇ ਉਹਨੇ ਬੈਲ ਮਾਰੀ, ਜਿਸ ਲਈ ਅਸੀਂ ਦੇਖਿਆ ਵਿੱਚ ਦੀ ਵੀ ਇਹ ਤਾਂ ਗਲਤ ਬੰਦੇ ਪੈ ਗਏ।
ਹੂੰ
ਅਸੀਂ ਤੀਸਰੀ ਮੰਜ਼ਿਲ ਤੋਂ ਛਾਲਾਂ ਮਾਰੀਆਂ, ਜਿਹਦੇ ਵਿੱਚੋਂ ਇੱਕ ਮੇਰੇ ਨਾਲ ਮੁੰਡਾ ਸੀਗਾ, ਉਹਦੇ ਗਿੱਟਾ ਟੁੱਟ ਗਿਆ ਪੈਰ ਦਾ।
ਹੂੰ
ਫਿਰ ਅਸੀਂ ਉਹਨੂੰ ਉੱਦਾਂ ਹੀ ਘੜੀਸਦੇ ਲੈ ਕੇ ਗਏ ਅੱਗੇ ਜਾ ਕੇ ਅਸੀਂ ਟੈਕਸੀ ਕੀਤੀ, ਟੈਕਸੀ ਕਰਕੇ ਫਿਰ ਵਾਪਸ ਮੁੜੇ।
ਹੂੰ
ਜਦੋਂ ਬਹੁਤ ਵਾਰੀ ਸਾਡੇ ਨਾਲ ਇੱਦਾਂ ਮੁਸ਼ਕਲਾਂ ਆਉਂਦੀਆਂ ਰਹੀਆਂ।
ਵਾਪਸ ਕਿੱਥੇ ਮੁੜਦੇ ਸੀ?
ਵਾਪਸ ਫਿਰ ਜਿੱਦਾਂ ਜਿੱਥੋਂ ਅਸੀਂ ਯੂਕਰੇਨ ਤੋਂ ਆਉਂਦੇ ਸੀਗੇ, ਕੀਵ ਦੇ ਵਿੱਚ ਰਹਿੰਦੇ ਸੀ, ਉਸ ਹਾਂਜੀ ਉਸੇ ਏਜੰਟ ਦੇ ਕੋਲ ਅਸੀਂ ਵਾਪਸ ਚਲੇ ਜਾਂਦੇ ਸੀਗੇ ਫਿਰ।
ਹਾਂ, ਕੀਵ 'ਚ। ਅੱਛਾ ਜੀ।
ਅਤੇ ਮੈਨੂੰ ਜਿੱਦਾਂ ਮੈਂ ਅੱਠ ਨੌ ਮਹੀਨੇ ਰਹਿਣ ਕਰਕੇ ਮੈਨੂੰ ਕਾਫੀ ਬੋਲੀ ਵੀ ਰਸ਼ੀਅਨ ਆ ਗਈ ਸੀਗੀ।
ਅੱਛਾ ਜੀ।
ਅਤੇ ਪਰ ਮੈਂ ਇੰਨਾ ਕੁ ਕਰ ਲੈਂਦਾ ਹੁੰਦਾ ਸੀ, ਜਿਹੜੇ ਏਜੰਟ ਵੀ ਸੀ ਉਹਨੇ ਮੈਨੂੰ ਨਾਲ ਭੇਜਣਾ, ਕਹਿਣਾ ਚੱਲ ਤੂੰ ਇਹ ਤਾਂ ਹੋਊਗਾ ਵੀ ਬੰਦੇ ਵਾਪਸ ਤਾਂ ਮੋੜ ਕੇ ਲੈ ਆਊਂਗਾ, ਵੀ ਤੈਨੂੰ ਬੋਲੀ ਆਉਂਦੀ ਆ ਜਾਂ ਵੀ ਪਰਮਾਤਮਾ ਵੱਲੋਂ ਆਪਣਾ ਇੰਨਾ ਕੁ ਦਿਮਾਗ ਸੀਗਾ ਵੀ ਆਪਾਂ ਹਰ ਪਾਸੇ ਨੂੰ ਕਵਰ ਕਰ ਜਾਈਦਾ ਸੀਗਾ।
ਹਾਂ ਜੀ ਜੀ।
ਅਤੇ ਬਹੁਤ ਜਿਹੜੀ ਨਵੀਂ ਕੋਈ ਗੇਮ ਚੱਲਦੀ ਸੀਗੀ, ਏਜੰਟ ਖਾਸ ਕਰਕੇ ਉਸ ਟਰਾਈ ਲਈ ਮੈਨੂੰ ਹੀ ਭੇਜਦੇ ਸੀਗੇ।
ਅੱਛਾ ਜੀ।
ਅਤੇ ਮੈਂ ਕਾਫੀ ਟਰਾਈਆਂ ਕੀਤੀ ਲਾਈਆਂ, ਪਰ ਨਹੀਂ ਉਦੋਂ ਕਾਮਯਾਬੀ ਨਹੀਂ ਮਿਲ ਰਹੀ ਸੀਗੀ।
ਜੀ।
ਤਾਂ
ਨਵੀਂ ਗੇਮ ਲਾਉਂਦੇ ਸੀ, ਵਾਪਸ ਮੁੜ ਜਾਂਦੇ, ਸਫਲ ਨਹੀਂ ਹੁੰਦੇ ਸੀ।
ਹਾਂਜੀ,
ਬਹੁਤ ਸਟਰਗਲ, ਇਹ ਤੋਂ ਵੀ ਜ਼ਿਆਦਾ ਤੁਹਾਡੇ ਲਈ ਔਖਾ ਸਮਾਂ ਆਇਆ ਹੋਊਗਾ। ਕੁਝ ਸਮਾਂ ਇਦਾਂ ਦਾ ਵੀ ਆਇਆ ਹੋਊਗਾ ਜਦੋਂ ਰੋਟੀ ਪਾਣੀ ਤੋਂ ਮੁਹਤਾਜ ਰਹੇ ਆ।
ਬਹੁਤ ਜ਼ਿਆਦਾ ਚਿਰ, ਤਿੰਨ ਤਿੰਨ ਦਿਨ ਤਕਰੀਬਨ, ਤੁਹਾਨੂੰ ਦੱਸਿਆ ਪਹਿਲੋਂ ਵੀ ਅਸੀਂ ਤਿੰਨ ਤਿੰਨ ਦਿਨ ਵੀ ਕੁਝ ਨਹੀਂ ਖਾਧਾ।
ਅੱਛਾ ਜੀ।
ਤਿੰਨ ਦਿਨ ਭੁੱਖੇ ਰਹਿ ਕੇ ਬਾਅਦ ਵਿੱਚ ਕਿਤੇ ਦੇਖਣਾ ਵੀ ਸਾਨੂੰ ਕੋਈ ਪਾਣੀ ਮਿਲ ਜਾਏ ਜਾਂ ਕੋਈ ਬ੍ਰੈਡ ਦਾ ਪੀਸ ਮਿਲ ਜਾਏ, ਉਹੀ ਖਾ ਲਈਏ।
ਹੂੰ ਹੂੰ
ਬੜੀ ਤੰਗੀ ਕੱਟੀ ਹੈਗੀ ਆ। ਮਗਰੋਂ ਪਰਿਵਾਰ ਦੇ ਵਿੱਚ ਵੀ ਪ੍ਰੋਬਲਮਾਂ ਬਹੁਤ ਆਉਂਦੀਆਂ, ਇੰਡੀਆ ਦੇ ਵਿੱਚ ਵੀ ਤੁਹਾਨੂੰ ਪਤਾ ਵਾਈਫ ਮੇਰੀ ਸੀਗੀ, ਉਹ ਪਿੱਛੇ ਬਿਮਾਰ ਹੋ ਗਏ।
ਹੂੰ
ਉੱਧਰੋਂ ਉਹ ਪ੍ਰੋਬਲਮ, ਜੇ ਕਿਤੇ ਉਦੋਂ ਟੈਲੀਫੋਨ ਵੀ ਬਹੁਤ ਘੱਟ ਹੁੰਦੇ ਸੀਗੇ।
ਐਸ ਟੀ ਡੀ ਤੇ ਹੁੰਦੀ ਸੀ ਕਾਲਾਂ।
ਹਾਂਜੀ, ਐਸ ਟੀ ਡੀ 'ਤੇ ਕਿਤੇ ਉਹ ਇੱਧਰੋਂ ਫੋਨ ਕਰਨਾ, ਜਿੱਦਾਂ ਉਹਨਾਂ ਨੂੰ ਕਹਿਣਾ ਘਰਦਿਆਂ ਨੂੰ ਬੁਲਾ ਦਿਓ, ਜਿਸ ਲਈ ਉਹ ਨਹੀਂ ਬੁਲਾਉਣਾ ਮੁੜ ਕੇ ਫੋਨ ਨਾ ਮਿਲਣਾ।
ਜੀ
ਫਿਰ ਵਾਪਸ ਦੋ ਦੋ ਘੰਟੇ ਘੰਟਾ ਬੈਠ ਕੇ ਨਹੀਂ ਚੱਲ ਜਾਣਾ।
ਜੀ।
ਕਈ ਵਾਰੀ ਇੱਦਾਂ ਗੱਲਬਾਤ ਕਿਤੇ ਮਹੀਨੇ ਦੋ ਮਹੀਨੇ ਬਾਅਦ ਹੋਣੀ।
ਹੂੰ
ਅਤੇ ਪਰ ਫਿਰ ਵੀ ਚਲੋ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਜਿਨ੍ਹਾਂ ਨੇ ਇੱਥੇ ਤੱਕ ਸਾਨੂੰ ਪਹੁੰਚਾਇਆ।
ਹੂੰ
ਤਾਂ
ਤੇ ਇਹ ਉਹ ਸਮਾਂ ਸੀਗਾ ਜਦੋਂ ਟੈਲੀਫੋਨ ਦਾ ਨਵਾਂ ਨਵਾਂ ਸ਼ੁਰੂਆਤ ਹੋਈ ਆ, ਚਿੱਠੀਆਂ ਤਾਰਾਂ ਤੋਂ ਟੈਲੀਫੋਨ ਤੇ ਆਏ ਆ, ਹਨਾ।
ਹਾਂਜੀ,
ਤੇ ਜਿਹੜਾ ਸਫ਼ਰ ਤੁਹਾਡਾ ਇਹ ਰਿਹਾ ਆ, ਡੋਂਕੀ ਦਾ ਆਇਆ ਆ, ਤੋਂ ਬਾਅਦ ਵਿੱਚ ਤੁਸੀਂ ਜਰਮਨ ਆਏ ਹੋ, ਜੋ ਦੱਸਿਆ ਕਿ ਪੁਲਿਸ ਪੁਲਿਸ ਦਾ ਖੌਫ ਬਹੁਤ ਹੋਣਾ।
ਬਹੁਤ ਜ਼ਿਆਦਾ ਪੁਲਿਸ ਜਰਮਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਪੁਲਿਸ ਦੀ ਪ੍ਰੋਬਲਮ ਹੈਗੀ ਆ।
ਹੂੰ
ਬਿਨਾਂ ਪੇਪਰਾਂ ਤੋਂ ਜਿੱਥੇ ਵੀ ਰਹਿਣਾ, ਕਿਸੇ ਕੰਟਰੀ ਵਿੱਚ ਵੀ ਬਿਨਾਂ ਪੇਪਰਾਂ ਤੋਂ ਰਹਿੰਦੇ ਹੈਗੇ, ਪ੍ਰੋਬਲਮ ਤਾਂ ਬਣਦੀ ਹੈਗੀ।
ਇੰਨੀ ਸਟਰਗਲ ਕਰਕੇ ਬੰਦਾ ਆਉਂਦਾ, ਪਿੱਛੋਂ ਆਉਂਦਾ ਆ, ਧੱਕੇ ਧੋੜੇ ਖਾਂਦਾ, ਕੁੱਟ ਖਾਂਦਾ, ਭੁੱਖਾ ਰਹਿੰਦਾ, ਸਾਲ ਸਾਲ ਦੋ ਦੋ ਸਾਲ ਰੁਲਦਾ, ਤੇ ਆ ਕੇ ਜਦੋਂ ਪੁਲਿਸ ਫੜ ਲੈਂਦੀ ਹੈ, ਡਰ ਹੋ ਜਾਂਦਾ ਕਿਤੇ ਚੱਕ ਕੇ ਡਿਪੋਰਟ ਨਾ ਕਰ ਦੇਣ ਤੇ ਫਿਰ ਦੁਬਾਰਾ ਮੈਨੂੰ ਧੱਕੇ ਖਾਣੇ ਪੈਣੇ, ਹੈ ਨਾ?
ਹਾਂਜੀ ਹਾਂਜੀ ਹਾਂਜੀ। ਮੇਰੇ ਨਾਲ ਤਾਂ ਬਹੁਤ ਘਟਨਾ ਜਿੱਦਾਂ ਵਾਪਰਦੀਆਂ ਰਹੀਆਂ।
ਜੀ।
ਜਰਮਨ ਤੋਂ ਵੀ ਆਣ ਕੇ ਤਕਰੀਬਨ ਉਸ ਵੇਲੇ ਦੋ ਵਾਰੀ ਮੈਂ ਡੈਨਮਾਰਕ ਨੂੰ ਗਿਆ।
ਹੂੰ
ਡੈਨਮਾਰਕ ਵੀ ਬਾਰਡਰ ਦੇ ਉੱਪਰ ਫੜ ਹੁੰਦਾ ਰਿਹਾ, ਉੱਥੇ ਵੀ ਦੋ ਦੋ ਤਿੰਨ ਤਿੰਨ ਦਿਨ ਅੰਦਰ ਰੱਖਦੇ ਰਹੇ।
ਹੂੰ
ਪਰ ਜਰਮਨ ਦੇ ਵਿੱਚ ਮੈਂ ਪੋਲੀਟੀਕਲ ਸਟੇ ਲਈ ਓ ਸੀਗੀ, ਉਹਦੇ ਕਰਕੇ ਉਹ ਫਿਰ ਫਿੰਗਰ ਜਦੋਂ ਲੈਂਦੇ ਸੀ, ਫਿੰਗਰ ਨਿਕਲ ਆਉਂਦੇ ਸੀਗੇ ਵੀ ਜਰਮਨ ਦੇ ਵਿੱਚ ਹੈਗੇ, ਫਿਰ ਉਹ ਵਾਪਸ ਜਰਮਨ ਨੂੰ ਭੇਜ ਦਿੰਦੇ ਸੀਗੇ।
ਅੱਛਾ, ਤੁਹਾਡੇ ਨਾਲ ਡੋਂਕੀ ਦੇ ਵਿੱਚ ਕੁਝ ਇਹੋ ਜਿਹੇ ਹੋਣਗੇ ਯਾਰ ਮਿੱਤਰ ਦੋਸਤ ਬਣੇ ਹੋਣਗੇ ਜਿਨ੍ਹਾਂ ਨੂੰ ਤੁਸੀਂ ਅੱਜ ਤੱਕ ਮਿਲੇ ਹੀ ਨਹੀਂ ਬਾਅਦ ਵਿੱਚ?
ਹਾਂਜੀ। ਨਹੀਂ, ਬਹੁਤ ਘੱਟ, ਵਿੱਚੋਂ ਸਿਰਫ ਦੋ ਤਿੰਨ ਹੀ ਮ- ਮੁੰਡੇ ਹੋਣਗੇ ਜਿਹੜੇ ਮਿਲੇ ਆ, ਬਾਕੀ ਨਹੀਂ, ਸਾਰੇ ਵਿਛੜ ਗਏ।
ਹੂੰ ਹੂੰ ਕੁਝ ਨਾਂ ਪਤਾ ਹੈ ਆਪਾਂ ਨੂੰ?
ਪਤਾ ਹੈਗਾ, ਕਈ ਮੁੰਡਿਆਂ ਦੇ ਨਾਂ ਪਤਾ ਹੈਗੇ।
ਆਪਾਂ ਦੱਸ ਦਈਏ, ਸ਼ਾਇਦ ਲੱਭ ਹੀ ਜਾਣ।
ਹਾਂਜੀ, ਕਈ ਜਿੱਦਾਂ ਮੁੰਡੇ, ਇੱਕ ਹੈਪੀ ਹੈਗਾ, ਉਸ ਵੇਲੇ ਇਟਲੀ ਚਲ ਗਿਆ ਸੀਗਾ, ਸਾਡੇ ਨਾਲ ਆਇਆ ਸੀਗਾ।
ਹਾਂ।
ਸਤਨਾਮ ਸਿੰਘ ਸੀਗਾ ਮੁੰਡਾ, ਸਾਡੇ ਇਲਾਕੇ ਦਾ ਹੀ ਸੀਗਾ, ਉਹ ਵੀ ਰਿਹਾ ਸਾਡੇ ਨਾਲ।
ਹਾਂ।
ਫਿਰ ਗੁਰਦਾਸਪੁਰ ਡਿਸਟ੍ਰਿਕਟ ਤੋਂ ਮੁੰਡੇ ਕਾਫੀ ਸੀਗੇ ਅਤੇ ਬਟਾਲੇ ਦੇ ਲਾਗੇ ਦੇ ਉਸ ਟਾਈਮ 'ਤੇ, ਕਿਉਂਕਿ ਆਪਾਂ ਜਿੱਦਾਂ ਦੁਆਬੇ ਵਾਲੇ ਤਾਂ ਸ਼ੁਰੂ ਤੋਂ ਆਉਂਦੇ ਸੀਗੇ ਬਾਹਰ।
ਹਾਂ ਹਾਂ ਜੀ।
ਜਿਹੜਾ ਪਚਾਨਵੇਂ ਕੁ ਦੇ ਦੌਰ ਦੇ ਵਿੱਚ ਤਕਰੀਬਨ ਗੁਰਦਾਸਪੁਰ ਵੀ ਆਉਣ ਲੱਗ ਪਿਆ ਸੀ, ਅੰਮ੍ਰਿਤਸਰ ਗੁਰਦਾਸਪੁਰ ਵੀ, ਉੱਥੇ ਦੇ ਕਾਫੀ ਮੁੰਡੇ ਸੀਗੇ ਸਾਡੇ ਨਾਲ।
ਹੂੰ ਹੂੰ ਜੀ।
ਹਾਂਜੀ, ਕਾਫੀ ਮੁੰਡਿਆਂ ਦੇ ਜਿੱਦਾਂ ਹੁਣ ਨਾਂ ਭੁੱਲ ਵੀ ਗਏ ਹੈਗੇ, ਕਈਆਂ ਦੇ ਯਾਦ ਵੀ ਹੈਗੇ ਆ। ਹਾਂਜੀ
<laughs> ਕਈ ਵਾਰੀ ਇਹ ਯਾਦਗਾਰੀਆਂ ਹੁੰਦੀਆਂ ਵਾ।
ਹਾਂਜੀ ਹਾਂਜੀ।
ਕੋਈ ਇਦਾਂ ਦਾ ਵੀ ਸਮਾਂ ਆਇਆ ਕਿ ਜਿਹੜੇ ਨਾਲ ਦੇ ਬੰਦੇ ਸੀਗੇ ਉਹਨਾਂ ਦੇ ਵਿੱਚੋਂ ਹੌਸਲਾ ਛੱਡਣ ਲੱਗ ਪਿਆ, ਕਹਿੰਦੇ ਨਹੀਂ ਰਣਜੀਤ ਸਿੰਘ ਤੂੰ ਬਹੁਤ ਮੁੜ ਗਏ ਵਾਪਸ?
ਬਹੁਤ ਬਹੁਤ ਬੰਦੇ ਵਾਪਸ ਵੀ ਮੁੜ ਗਏ ਸੀਗੇ। ਹਾਂਜੀ, ਰਸ਼ੀਆ ਤੋਂ ਹੀ ਕਾਫੀ ਬੰਦੇ ਵਾਪਸ ਚਲੇ ਗਏ ਸੀਗੇ।
ਅੱਛਾ ਜੀ।
ਜਿਸ ਵੇਲੇ ਰਸ਼ੀਆ ਦੇਖਦੇ ਸੀ ਵੀ ਅੱਠ ਅੱਠ ਨੌ ਨੌ ਮਹੀਨੇ ਆਇਆ ਬੈਠੇ ਹੋ ਗਏ। ਰਸ਼ੀਆ ਦੇ ਵਿੱਚ ਵੀ ਖਾਣ ਪੀਣ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਸੀ, ਏਜੰਟ ਦਿੰਦੇ ਨਹੀਂ ਸੀਗੇ ਕੁਝ ਵੀ ਖਾਣ ਲਈ, ਉਹਦੇ ਕਰਕੇ ਵੀ ਮੁੰਡੇ ਫਿਰ ਚੱਲ ਵਾਪਸ ਚਲ ਜਾਂਦੇ ਸੀਗੇ।
ਹਾਂ ਹਾਂ ਕੁੱਟ ਕੁੱਟਦੇ ਕੁੱਟਦੇ ਵੀ ਹੁੰਦੇ ਸੀ ਉਹਨਾਂ।
ਕੁਝ ਜਿੱਦਾਂ ਕਈ ਵਾਰੀ ਪੁਲਿਸ ਨੇ ਫੜ ਲੈਣੇ, ਪੁਲਿਸ ਨੇ ਕੁੱਟਣੇ, ਜੇ ਮਾਫੀਆ ਨੇ ਫੜ ਲਏ, ਮਾਫੀਆ ਨੇ ਕੁੱਟਣੇ, ਮਾਫੀਆ ਨੇ ਪੈਸੇ ਮੰਗਣੇ।
ਹੂੰ ਬਦਮਾਸ਼ਾਂ ਨੇ ਕੁੱਟਣੇ ਜੀ।
ਹਾਂਜੀ, ਇੱਦਾਂ ਕਾਫੀ ਪ੍ਰੋਬਲਮਾਂ ਆਉਂਦੀਆਂ ਰਹੀਆਂ।
ਜਿਹੜਾ ਡੋਂਕੀ ਦਾ ਸਫ਼ਰ ਆ ਅੱਜ ਕੱਲ੍ਹ ਤਾਂ ਬਹੁਤ ਚੇਂਜ ਹੋ ਗਿਆ ਆ। ਅੱਜ ਕੱਲ੍ਹ ਤਾਂ ਜਿਹੜੇ ਮੁੰਡੇ ਆ ਉਹਨਾਂ ਵਾਸਤੇ ਕਾਫੀ ਸਮਾਂ ਹੋ ਗਿਆ, ਪਰ ਹੁਣ ਆਉਣ ਦੀ ਵੀ ਦੁਨੀਆ ਬਹੁਤ ਆ ਜਾਂਦੀ ਆ, ਸੌਖੇ ਤਰੀਕੇ ਨਾਲ ਆਉਣ ਲੱਗ ਪਈ ਆ।
ਹਾਂਜੀ ਹਾਂਜੀ।
ਉਦੋਂ ਤਾਂ ਤਰੀਕੇ ਦੋ ਕੀ ਹੁੰਦੇ ਸੀਗੇ,
ਉਦੋਂ ਤਕਰੀਬਨ ਇਹ ਡੌਂਕੀ ਰਾਹੀਂ ਬੰਦੇ ਆਉਂਦੇ ਸੀ।
ਡੋਂਕੀ ਰਾਹੀਂ ਜ਼ਿਆਦਾ ਹੁੰਦੇ, ਵੀਜ਼ਾ ਤਾਂ ਕਿਸੇ ਕਿਸੇ ਦਾ ਔਖਾ ਹੀ ਲੱਗਦਾ ਸੀ।
ਹਾਂਜੀ, ਜ਼ਿਆਦਾ ਆਉਂਦੇ ਸੀ, ਵੀਜ਼ੇ ਦਾ ਤਾਂ ਬਹੁਤ ਘੱਟ ਸੀਗਾ। ਹਾਂਜੀ।
ਤੇ ਰਣਜੀਤ ਸਿੰਘ ਜੀ, ਆਪਣੇ ਤੁਸੀਂ ਪੁਰਤਗਾਲ ਦੇ ਪੇਪਰ ਲਏ ਤੇ ਅੱਜ ਤੁਸੀਂ ਸਪੇਨ ਦੇ ਵਿੱਚ ਸੈੱਲ ਸੈਟਲ ਆ, ਤੇ ਕਿਹੜੀ ਕਿਹੜੀ ਕੰਟਰੀ 'ਚ ਕਿਹੜੇ ਕਿਹੜੇ ਕੰਮ ਕੀਤੇ ਆਪਾਂ?
ਤਕਰੀਬਨ ਜਰਮਨ ਦੇ ਵਿੱਚ ਜਦੋਂ ਮੈਂ ਸਟਾਰਟਿੰਗ 'ਚ ਆਇਆ, ਦੋ ਤਿੰਨ ਮਹੀਨੇ ਕੱਪੜੇ ਦੇ ਸਟੈਂਡ 'ਤੇ ਕੰਮ ਕੀਤਾ ਹੈਗਾ।
ਕਿੱਥੇ, ਕਿਹੜੀ ਜਗ੍ਹਾ ਤੇ?
ਇਹ ਬਰਲਿਨ ਦੇ ਲਾਗੇ ਸੀਗਾ।
ਬਰਲਿਨ ਦੇ ਲਾਗੇ।
ਹਾਂਜੀ, ਉੱਥੇ ਮੈਂ ਕਰਦਾ ਰਿਹਾ ਕੰਮ ਦੋ ਤਿੰਨ ਮਹੀਨੇ।
ਹਾਂਜੀ
ਉਸ ਤੋਂ ਬਾਅਦ ਫਿਰ ਮੈਂ ਰੈਸਟੋਰੈਂਟ ਲਾਈਨ 'ਚ ਆ ਗਿਆ।
ਜੀ।
ਫਿਰ ਰੈਸਟੋਰੈਂਟ 'ਚ ਹੌਲੀ ਹੌਲੀ ਭਾਂਡਿਆਂ ਤੋਂ ਸ਼ੁਰੂ ਕਰਕੇ ਕੁਕਿੰਗ ਸਿੱਖੀ, ਫਿਰ ਇੰਡੀਅਨ ਇਟਾਲੀਅਨ, ਹਾਂਜੀ, ਅਤੇ ਇਟਾਲੀਅਨ ਕੁੱਕ ਦਾ ਅਤੇ ਇੰਡੀਅਨ ਕੁੱਕ ਦਾ ਵੀ।
ਹੂੰ ਜੀ, ਬਿਲਕੁਲ ਬਿਲਕੁਲ। ਇੱਥੇ ਵੀ ਤੁਸੀਂ ਤੁਹਾਡਾ ਆਪਦਾ ਰੈਸਟੋਰੈਂਟ ਚਲਾਉਂਦੇ ਹੋ ਤੁਸੀਂ?
ਹਾਂਜੀ, ਅਤੇ ਇੰਡੀਅਨ ਇਟਾਲੀਅਨ ਫਿਰ ਰੈਸਟੋਰੈਂਟ 'ਚ ਕੰਮ ਕਰਦਾ ਰਿਹਾ ਮੈਂ।
ਜੀ ਜੀ।
ਅਤੇ ਉਸ ਤੋਂ ਬਾਅਦ ਫਿਰ ਜਿਹੜਾ ਜਰਮਨ ਦੇ ਵਿੱਚ ਵੀ ਪੇਪਰਾਂ ਦੀ ਕੋਈ ਸੈਟਿੰਗ ਨਹੀਂ ਆਈ।
ਨਹੀਂ ਆਈ।
ਫਿਰ ਇੱਥੇ ਦੋ ਹਜ਼ਾਰ ਤਕਰੀਬਨ ਵਿੱਚ ਇਮੀਗ੍ਰੇਸ਼ਨ ਖੁੱਲ੍ਹੀ ਸੀਗੀ, ਉਹਦੇ ਵਿੱਚ ਵੀ ਪੇਪਰ ਜਮ੍ਹਾਂ ਕਰਾਏ, ਪਰ ਉਹ ਪੇਪਰ ਨਿਕਲੇ ਨਹੀਂ।
ਜੀ।
ਫਿਰ ਦੋ ਹਜ਼ਾਰ ਇੱਕ ਦੇ ਵਿੱਚ ਫਿਰ ਦੁਬਾਰਾ ਪੇਪਰ ਜਮ੍ਹਾਂ ਕਰਾਏ ਸਪੇਨ 'ਚ, ਉਹ ਪੇਪਰ ਫਿਰ ਮੇਰੇ ਜਿੱਦਾਂ ਸੀਗੀ ਥੋੜ੍ਹੀ ਆਸ ਵੀ ਹੁਣ ਮਿਲ ਜਾਣੇ ਹੈਗੇ ਆ, ਅਤੇ ਉੱਧਰ ਜਰਮਨ ਦੇ ਵਿੱਚ ਬਹੁਤ ਜ਼ਿਆਦਾ ਸਖਤ ਸੀ ਕੰਮਾਂ 'ਤੇ।
ਹੂੰ ਹੂੰ ਹਾਂਜੀ
ਫਿਰ ਮੈਂ ਜਰਮਨ ਛੱਡ ਕੇ ਦੋ ਹਜ਼ਾਰ ਦੋ ਦੇ ਵਿੱਚ ਸਪੇਨ ਦੇ ਵਿੱਚ ਆ ਗਿਆ।
ਜੀ। ਜਦੋਂ ਇਹਨਾਂ ਨੇ ਕਰੰਸੀ ਚੇਂਜ ਕੀਤੀ ਹੈ ਸਨ ਦੋ ਹਜ਼ਾਰ ਦੇ ਵਿੱਚ, ਸਖਤਾਈ ਵੀ ਕਰ ਦਿੱਤੀ ਸੀ ਕਾਫੀ
ਕਰੰਸੀ ਚੇਂਜ, ਹਾਂਜੀ ਹਾਂਜੀ, ਜਦੋਂ ਹਾਂਜੀ ਮਾਰਕ ਤੋਂ ਉਦੋਂ ਜਿਹੜਾ ਪਹਿਲੋਂ ਮਾਰਕ ਚੱਲਦੇ ਸੀਗੇ ਜਰਮਨ ਦੇ ਵਿੱਚ, ਫਿਰ ਐਰੋ ਆਇਆ ਹੈਗਾ, ਯੂਰੋ ਕਰ ਦਿੱਤਾ।
ਜੀ। ਹਾਂ, ਯੂਰੋ ਕਰ ਦਿੱਤੇ ਸੀਗੇ।
ਹਾਂਜੀ,
ਤੇ ਫਿਰ ਸਪੇਨ ਦੇ ਜਿਹੜੇ ਪੇਪਰ ਦੋ ਹਜ਼ਾਰ ਇੱਕ ਦੇ ਵਿੱਚ ਤੁਸੀਂ
ਨਹੀਂ, ਦੋ ਹਜ਼ਾਰ ਦੋ ਦੇ ਵਿੱਚ ਆਣ ਕੇ ਜਦੋਂ ਫਿਰ ਪੇਪਰ ਮੇਰੇ ਉਹ ਜਿਹੜਾ ਇੱਥੇ ਕੰਡਕਟ ਵਗੈਰਾ ਲਾਇਆ ਸੀ, ਉਹ ਵੀ ਏਜੰਟ ਨੇ ਡੁਪਲੀਕੇਟ ਲਾਇਆ ਸੀਗਾ, ਨਕਲੀ ਲਾਇਆ ਸੀ, ਉਹ ਵੀ ਪੇ ਪੈਸੇ ਜਿਹੜੇ ਕਾਫੀ ਖਰਾਬ ਹੋਏ।
ਹਾਂ ਨਕਲੀ ਲਾਤਾ ਗਏ ਚੱਕੋ। ਕਈ ਕਹਿੰਦੇ ਨਾ ਅੱਜ ਕੱਲ੍ਹ ਸੁਣੀਦਾ ਵਾ ਕਿ ਇੰਪਾਦਰਨਾਮੈਂਟ ਤੋਂ ਜਿਹੜੇ ਆ ਘਰਾਂ ਦੇ ਜਿਹੜੇ ਡਰੈਸ ਡਰੂਸ ਆ ਉਹ ਵੀ ਨਕਲੀ ਲਾ ਦਿੰਦੇ ਆ, ਕੰਟਰੈਕਟ ਵੀ ਨਕਲੀ, ਉਹਨਾਂ ਸਮਿਆਂ 'ਚ ਵੀ ਨਕਲੀ ਲਾ ਦਿੰਦੇ ਸੀ।
ਉਹਦੇ ਉਸ ਟਾਈਮ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਚੱਲਦਾ ਸੀਗਾ।
ਹਾਂ, ਹੁਣ ਤਾਂ ਚੈੱਕ ਹੋ ਜਾਂਦਾ ਆਨਲਾਈਨ, ਉਦੋਂ ਤਾਂ ਚੈੱਕ ਵੀ ਨਹੀਂ ਹੁੰਦਾ।
ਹਾਂਜੀ, ਪਰ ਉਦੋਂ ਚੈੱਕ ਵੀ ਨਹੀਂ ਹੁੰਦਾ ਸੀਗਾ।
ਹੂੰ
ਉਸ ਟਾਈਮ 'ਤੇ ਵੀ ਏਜੰਟ ਜਿਹੜੇ ਪੈਸੇ ਜੇ ਪੰਜਾਹ ਐਰੋ ਲਾਉਂਦੇ ਸੀਗੇ ਤਾਂ ਉਹ ਹਜ਼ਾਰ ਹਜ਼ਾਰ ਵੀ ਲੈ ਲੈਂਦੇ ਸੀ, ਦੋ ਦੋ ਹਜ਼ਾਰ ਵੀ ਲੈ ਲੈਂਦੇ ਸੀਗੇ।
ਜੀ
ਅਤੇ ਪਰ ਉਹ ਫਿਰ ਪੇਪਰ ਨਹੀਂ ਬਣੀ ਗੱਲ। ਉਸ ਤੋਂ ਬਾਅਦ ਦੋ ਹਜ਼ਾਰ ਪੰਜ ਦੇ ਵਿੱਚ ਸਪੇਨ ਨੇ ਫਿਰ ਇਮੀਗ੍ਰੇਸ਼ਨ ਖੋਲ੍ਹੀ ਸੀਗੀ, ਜਿਹਦੇ ਵਿੱਚ ਤਕਰੀਬਨ ਸਾਢੇ ਸੱਤ ਲੱਖ ਬੰਦੇ ਨੂੰ ਪੇਪਰ ਦਿੱਤੇ ਸੀ।
ਜੀ। ਦੇਖਣ ਨੂੰ ਤੇ ਡੋਂਕੀ ਦੀ ਜਿਹੜੀ ਸਟੋਰੀ ਆ ਭਾਈ ਸਾਹਿਬ ਉਹਨਾਂ ਦੀ ਬਹੁਤ ਸਟਰਗਲ ਵਾਲੀ ਆ, ਦੁੱਖ ਵਾਲੀ ਆ। ਜੇ ਛੇੜੀਏ ਤਾਂ ਬਹੁਤ ਲੰਮੀ ਚੌੜੀ ਹੋ ਜਾਣੀ ਆ, ਤੇ ਛੇੜਾਂਗੇ ਜ਼ਰੂਰ ਕਿਸੇ ਦਿਨ। ਤੇ ਅੱਜ ਕੱਲ੍ਹ ਜਿਹੜੇ ਨੌਜਵਾਨ ਆਉਂਦੇ ਆ, ਇੰਡੀਆ ਤੋਂ ਆ ਰਹੇ ਆ, ਮੁੰਡੇ ਆ ਰਹੇ ਆ, ਫੈਮਿਲੀ ਆ ਰਹੀਆਂ, ਕੁੜੀਆਂ ਆ ਰਹੀਆਂ, ਬਹੁਤ ਸਾਰੇ ਲੋਕ ਆ ਰਹੇ ਆ। ਹੁਣ ਤੇ ਮੈਂ ਕਿ ਕਿਹੜੀ ਚੀਜ਼ ਦੀ ਤੁਹਾਨੂੰ ਕਮੀ ਲੱਗਦੀ ਆ ਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਆ ਰਹੇ ਆ ਕਿ ਉਹਨਾਂ ਦੇ ਵਿੱਚ ਉਹ ਗੁਣ ਨਹੀਂ ਆ ਜਿਹੜਾ ਤੁਹਾਡੇ ਵਿੱਚ ਸੀਗਾ ਉਹਨਾਂ ਸਮਿਆਂ ਦੇ ਵਿੱਚ, ਜਿਨ੍ਹਾਂ ਲੋਕਾਂ 'ਚ ਸੀਗਾ?
ਨਹੀਂ, ਨੌਜਵਾਨ ਵੈਸੇ ਤਾਂ ਪੜ੍ਹੇ ਲਿਖੇ ਹੈਗੇ, ਅੱਗੇ ਨਾਲੋਂ ਬਹੁਤ ਫਰਕ ਹੈਗਾ ਫਰਕ ਹੈਗਾ।
ਹੂੰ ਫਰਕ ਆ।
ਜਿੱਦਾਂ ਹੁਣ ਬੱਚੇ ਜਿੰਨੇ ਵੀ ਹੈਗੇ ਪੜ੍ਹੇ ਲਿਖੇ ਹੈਗੇ ਆ, ਉਹਨਾਂ ਨੂੰ ਨੌਲੇਜ ਹੈਗੀ ਆ।
ਹੂੰ
ਪਰ ਜਿਹੜਾ ਕਿ ਹੈਗਾ ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਆ ਵੀ ਇੱਥੇ ਬੇਰੁਜ਼ਗਾਰੀ ਬਹੁਤ ਹੋ ਗਈ ਹੈਗੀ ਆ।
ਅੱਛਾ,
ਬੇਰੁਜ਼ਗਾਰੀ ਹੋਣ ਕਰਕੇ ਇੱਥੇ ਕੰਮ ਨਹੀਂ ਮਿਲਦਾ।
ਉਹਨਾਂ ਦਾ ਵੀ ਕਸੂਰ ਕੋਈ ਨਹੀਂ ਆ।
ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ।
ਹੂੰ
ਚਲੋ ਹਰ ਬੱਚਾ ਚਾਹੁੰਦਾ ਵੀ ਮੈਂ ਕਿਤੇ ਨਾ ਕਿਤੇ ਜਾ ਕੇ ਸੈੱਟ ਹੋਵਾਂ, ਪਰ ਪ੍ਰੋਬਲਮ ਇਹ ਬਣਦੀ ਹੈਗੀ ਆ, ਘਰਾਂ ਤੋਂ ਆਪਾਂ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਲੱਖ ਰੁਪਈਆ ਲਾ ਕੇ ਆਉਂਦੇ ਹੈਗੇ ਆ, ਪਰ ਇੱਥੇ ਆਣ ਕੇ ਕੰਮ ਨਹੀਂ ਮਿਲਦਾ ਹੈਗਾ।
ਹੂੰ ਹੂੰ ਕਈ ਕਈ ਲੋਕ ਕਹਿੰਦੇ ਆ ਨਾ ਜਿੱਦਾਂ ਕਿ ਤੁਸੀਂ ਕਿਹਾ ਵੀ ਤੁਸੀਂ ਆ ਕੇ ਇੱਥੇ ਭਾਂਡੇ ਧੋਤੇ, ਭਾਂਡੇ ਤੋਂ ਕੁੱਕ ਬਣੇ, ਕੁੱਕ ਤੋਂ ਸਟੈਂਡ ਤੇ ਲੱਗੇ, ਕੰਮ ਸਿੱਖਿਆ ਆ ਕੇ ਨਾ ਮੌਕਾ ਮਿਲਦਾ।
ਹਾਂਜੀ,
ਅੱਜ ਕੱਲ੍ਹ ਸ਼ਾਇਦ ਹੋ ਸਕਦਾ ਮੌਕਾ ਵੀ ਨਹੀਂ ਮਿਲਦਾ ਕਿਉਂਕਿ ਬੰਦੇ ਬਹੁਤ ਜ਼ਿਆਦੇ ਆ, ਕੰਮ ਇੱਕ ਹੁੰਦਾ ਆ, ਵੀਹ ਪੰਜਾਹ ਬੰਦੇ ਲੱਭਣ ਵਾਲੇ ਆ, ਬੰਦੇ ਲੱਭਣ ਵਾਲੇ ਆ।
ਵੀਹ ਬੰਦੇ ਕੰਮ 'ਤੇ ਲੱਗਣ ਵਾਲੇ ਹੁੰਦੇ ਹੈਗੇ। ਹਾਂਜੀ
ਪਰ ਕਈ ਲੋਕ ਕਹਿੰਦੇ ਆ ਕਿ ਪੰਜਾਬ ਤੋਂ ਤੁਸੀਂ ਜੇ ਆਉਂਦੇ ਹੋ ਤਾਂ ਜੇ ਤੁਹਾਨੂੰ ਪਤਾ ਆ ਕਿਹੜੇ ਦੇਸ਼ ਵਿੱਚ ਜਾਣਾ, ਉਸ ਦੇਸ਼ ਦੀ ਮਾੜੀ ਮੋਟੀ ਬੋਲੀ ਸਿੱਖੋ। ਅੱਜ ਕੱਲ੍ਹ ਇੰਟਰਨੈਟ ਦਾ ਸਮਾਂ ਆ, ਗੂਗਲ ਦੇ ਵਿੱਚ ਸਾਰਾ ਕੁਝ ਤੁਹਾਨੂੰ ਲੱਭ ਜਾਂਦਾ।
ਹਾਂਜੀ,
ਇਹ ਤੋਂ ਇਲਾਵਾ ਲੋਕਾਂ ਨੂੰ ਕੰਮ ਸਿੱਖ ਕੇ ਆਉਣਾ ਚਾਹੀਦਾ, ਕਿਹੜੇ ਕਿਹੜੇ ਕੰਮ ਸਿੱਖਣੇ ਚਾਹੀਦੇ?
ਜਿੱਦਾਂ ਹਰ ਇੱਕ ਕੰਟਰੀ ਦਾ ਜਿੱਦਾਂ ਤੁਸੀਂ ਦੱਸਿਆ ਹੀ ਆ ਵੀ ਵੱਖਰਾ ਵੱਖਰਾ ਹੈਗਾ ਕੰਮ।
ਜੀ।
ਤਕਰੀਬਨ ਇਹ ਹੈਗਾ ਵੀ ਜੇ ਤੁਸੀਂ ਸਪੇਨ ਵਿੱਚ ਆਉਂਦੇ ਹੈਗੇ ਆ ਨਾ, ਤੁਹਾਨੂੰ ਜਾਂ ਤਾਂ ਰੈਸਟੋਰੈਂਟ ਰੈਸਟੋਰੈਂਟ ਲਾਈਨ ਦਾ ਕੰਮ ਆਉਣਾ ਚਾਹੀਦਾ ਹੈਗਾ, ਕਿਉਂਕਿ ਸਪੇਨ ਦੇ ਵਿੱਚ ਟੂਰਿਸਟ ਜ਼ਿਆਦਾ ਆਉਣ ਕਰਕੇ ਇੱਥੇ ਜ਼ਿਆਦਾ ਰੈਸਟੋਰੈਂਟਾਂ ਦਾ ਕੰਮ ਹੈਗਾ।
ਹੂੰ ਬਿਲਕੁਲ ਜੀ।
ਐਗਰੀਕਲਚਰ ਦਾ ਕੰਮ ਹੈਗਾ, ਉਹ ਆਪਣੇ ਜਿਹੜੇ ਨਵੇਂ ਮੁੰਡੇ ਹੈ ਇਹਨਾਂ ਤੋਂ ਹੁੰਦਾ ਨਹੀਂ ਹੈਗਾ, ਕਿਉਂਕਿ ਬਹੁਤ ਜ਼ਿਆਦਾ ਧੁੱਪ ਗਰਮੀ ਹੁੰਦੀ, ਉਹਦੇ ਵਿੱਚ ਔਖਾ ਹੈਗਾ।
ਹੂੰ ਹੂੰ
ਇਸ ਕਰਕੇ ਅਸੀਂ ਤਾਂ ਇਹ ਕਹਿੰਦੇ ਹੈਗੇ ਵੀ ਸਾਰੇ ਬੱਚਿਆਂ ਨੂੰ ਇਹ ਸਲਾਹ ਦਿੰਦੇ, ਪਹਿਲੀ ਗੱਲ ਤਾਂ ਜਦੋਂ ਵੀ ਆਉਣਾ ਹੈਗਾ ਤੁਸੀਂ ਕੋਈ ਨਾ ਕੋਈ ਕੰਮ ਸਿੱਖ ਕੇ ਆਵੋ।
ਹੂੰ
ਜੇ ਤੁਹਾਨੂੰ ਕੋਈ ਵੀ ਕੰਮ ਆਉਂਦਾ ਹੋਊਗਾ, ਉਹਦੇ ਵਿੱਚ ਤੁਹਾਡੇ ਕੋਲ ਕਾਫੀ ਚਾਂਸ ਹੈਗੇ ਆ।
ਹੂੰ ਹੂੰ
ਠੀਕ ਆ। ਉਸ ਵੇਲੇ ਜਿਹੜੇ ਆ ਜੇ ਕਿ ਜੀ ਆਪਾਂ ਨੂੰ ਪੈਸੇ ਤਾਂ ਨਹੀਂ ਪੱਕਿਆਂ ਦੇ ਬਰਾਬਰ ਮਿਲ ਸਕਦੇ, ਕਿਉਂਕਿ ਮਾਲਕ ਜਿਹੜਾ ਕੰਮ 'ਤੇ ਰੱਖਦਾ ਉਹਦੇ ਲਈ ਵੀ ਬਹੁਤ ਜ਼ਿਆਦਾ ਰਿਸਕ ਹੈਗਾ।
ਹੂੰ ਜੀ।
ਇੱਕ ਮਾਲਕ ਦੇ ਕੋਲੋਂ ਬੰਦਾ ਫੜ ਹੋ ਜਾਂਦਾ, ਤਕਰੀਬਨ ਦਸ ਦਸ ਹਜ਼ਾਰ ਯੂਰੋ ਤੱਕ ਜੁਰਮਾਨਾ ਹੈਗਾ।
ਇੱਥੇ ਕਈ ਲੋਕ ਇਸੇ ਕਰਕੇ ਕੱਚੇ ਬੰਦੇ ਨੂੰ ਕੰਮ ਤੇ ਨਹੀਂ ਰੱਖਦੇ।
ਕੰਮ 'ਤੇ ਨਹੀਂ ਰੱਖਦੇ, ਉਹਦਾ ਕਾਰਨ ਇਹੋ ਹੀ ਆ ਵੀ ਜਿਹੜਾ ਬੰਦੇ ਨੂੰ ਤਾਂ ਕੁਝ ਨਹੀਂ ਫਰਕ ਪੈਣਾ ਹੈਗਾ, ਜਿਹੜਾ ਮਾਲਕ ਆ ਉਹਨੂੰ ਉਹ ਜੁਰਮਾਨਾ ਦੇਣਾ ਪੈਣਾ।
ਜੀ। ਇਹਨਾਂ ਮਹੀਨਿਆਂ ਦੇ ਵਿੱਚ ਕਹਿੰਦੇ ਬਹੁਤ ਸਾਰੇ ਸਾਥ ਛਾਪੇ ਪੈਣੇ ਸ਼ੁਰੂ ਹੋਏ, ਬਹੁਤ ਲੋਕਾਂ ਦੇ ਛਾਪੇ ਪੈਂਦੇ ਪਏ ਆ, ਕੱਚੇ ਬੰਦੇ ਫੜੇ ਜਾਂਦੇ ਪਏ ਆ,
ਹਾਂਜੀ, ਬਹੁਤ ਜ਼ਿਆਦਾ ਚੈਕਿੰਗ ਹੈਗੀ ਆ।
ਬਹੁਤ ਜ਼ਿਆਦਾ ਚੈਕਿੰਗ
ਇਸੇ ਕਰਕੇ ਮਾਲਕ ਜਿਹੜਾ ਹੈ ਕੋਸ਼ਿਸ਼ ਕਰਦਾ ਵੀ ਮੈਂ ਕੱਚਾ ਬੰਦਾ ਨਾ ਰੱਖਾਂ, ਪੱਕੇ ਬੰਦਾ ਹੀ ਪੇਪਰ 'ਤੇ ਰੱਖਾਂ।
ਨਾ ਰੱਖਾਂ। ਠੀਕ ਹੈ ਜੀ।
ਅਤੇ ਫਿਰ ਉਹਦੇ ਕਰਕੇ ਜਿਹੜੇ ਕੱਚੇ ਬੰਦੇ ਨਵੇਂ ਮੁੰਡੇ ਆਉਂਦੇ ਹੈਗੇ, ਉਹਨਾਂ ਨੂੰ ਪੈਸੇ ਨਹੀਂ, ਤਨਖਾਹ ਨਹੀਂ ਮਿਲਦੀ। ਉਹ ਫਿਰ ਕਿੱਦਾਂ ਅਠਾਰਾਂ ਲੱਖ ਰੁਪਈਆ ਜਿਹਨੇ ਲਾਇਆ, ਉਹ ਕਿਸ ਟਾਈਮ ਟਾਈਮ ਕਿੰਨਾ ਟਾਈਮ ਲੱਗੂ ਉਹਨੂੰ ਪੂਰਾ ਕਰਨ ਲਈ।
ਹੂੰ ਬਿਲਕੁਲ। ਤੇ ਅੱਜ ਸ਼ਹਿਰ ਦੇ ਵਿੱਚ ਨਗਰ ਕੀਰਤਨ ਸੀਗਾ ਤੇ ਗਏ ਤੇ ਭਾਈ ਸਾਹਿਬ ਰਣਜੀਤ ਸਿੰਘ ਜੀ ਇਹਨਾਂ ਦੇ ਨਾਲ ਸੀਗੇ ਤੇ ਲੋਕਾਂ ਦਾ ਬਹੁਤ ਸਤਿਕਾਰ ਸੀ, ਪਿਆਰ ਸੀ, ਬੜੀ ਲੋਕਾਂ ਨਾਲ ਬਣੀ ਹੋਈ ਆ ਤੇ ਬਹੁਤ ਲੋਕਾਂ ਨਾਲ ਤੁਹਾਡਾ ਪ੍ਰੇਮ ਪਿਆਰ ਆ ਜਿਹੜਾ ਦੇਖਿਆ ਦੇਖਣ ਨੂੰ ਮਿਲਿਆ। ਤੁਹਾਨੂੰ ਮਾਣ ਸਤਿਕਾਰ ਦਿੰਦੇ ਨੇ ਲੋਕ, ਮਿਲਦੇ ਨੇ ਤੇ ਇੱਕ ਕਮਿਊਨਿਟੀ ਦੇ ਵਿੱਚ ਇੱਕ ਤੁਸੀਂ ਇੱਜ਼ਤ ਕ੍ਰੀਏਟ ਕੀਤੀ ਆ।
ਇਹ ਜਿਹੜਾ ਸਾਰਾ ਪਰਮਾਤਮਾ ਦੇ ਹੱਥ ਵੱਸ ਹੈਗਾ, ਜਿਹੜੀ ਵਡਿਆਈ ਦੇਣੀ ਤੁਹਾਨੂੰ ਉਹ ਪਰਮਾਤਮਾ ਨੇ ਦੇਣੀ ਆ।
ਜੀ ਜੀ।
ਆਪਣੇ ਵੱਲੋਂ ਕੋਸ਼ਿਸ਼ ਕਰੋ ਵੀ ਤੁਸੀਂ ਚੰਗੇ ਕੰਮ ਕਰੋ, ਕਿਸੇ ਦਾ ਹੱਕ ਨਾ ਮਾਰੋ, ਕਿਸੇ ਦੇ ਨਾਲ ਠੱਗੀ ਠੋਰੀ ਨਾ ਕਰੋ, ਆਪਣੀ ਮਿਹਨਤ ਕਰੋ, ਪਰਮਾਤਮਾ ਹਮੇਸ਼ਾ ਹੀ ਫਲ ਦਿੰਦਾ ਹੈਗਾ।
ਵਾਹਿਗੁਰੂ ਜੀ। ਬਿਲਕੁਲ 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 ਜੀ।
ਜੇ ਤੁਸੀਂ ਸੱਚੇ ਹੈਗੇ, ਪਰਮਾਤਮਾ ਕਦੀ ਵੀ ਕਿਤੇ ਤੁਹਾਡੀ ਪਿੱਠ ਨਹੀਂ ਲੱਗਣ ਦਊਗਾ, ਪਰਮਾਤਮਾ ਹਮੇਸ਼ਾ ਤੁਹਾਡੇ ਨਾਲ ਖੜ੍ਹਾ।
ਬਿਲਕੁਲ ਬਿਲਕੁਲ
ਅਸੀਂ ਤਾਂ ਹਰ ਇੱਕ ਨੂੰ ਇਹੀ ਕਹਿੰਦੇ ਹੈਗੇ ਵੀ ਆਵੋ ਗੁਰੂ ਘਰਾਂ ਦੇ ਵਿੱਚ ਵੀ ਜਾਂ ਕੋਈ ਵੀ ਸੰਸਥਾ ਹੈਗੀ ਉਹਦੇ ਅਧੀਨ ਆਪਾਂ ਸੇਵਾ ਕਰੀਏ, ਜਿੰਨੀ ਕੁ ਆਪਾਂ ਕਰ ਸਕਦੇ ਜ਼ਰੂਰ ਕਰਨੀ ਚਾਹੀਦੀ।
ਬਿਲਕੁਲ। ਹੂੰ
ਜਿੰਨਾ ਨਵੇਂ ਮੁੰਡੇ ਆਉਂਦੇ ਹੈਗੇ ਆ, ਹੁਣ ਲੜਕੀਆਂ ਬਹੁਤ ਨਵੀਆਂ ਆ ਰਹੀਆਂ ਬੇਟੀਆਂ, ਉਹਨਾਂ ਨੂੰ ਬਹੁਤ ਜ਼ਿਆਦਾ ਰਹਿਣ ਦੀ ਪ੍ਰੋਬਲਮ ਹੈਗੀ ਆ।
ਜੀ ਜੀ। ਹੂੰ
ਜਿਹੜੇ ਮੁੰਡੇ ਤਾਂ ਆਣ ਕੇ ਚਲੋ ਮੁੰਡਿਆਂ ਦੇ ਵਿੱਚ ਰਹਿ ਲੈਣਗੇ, ਇੱਕ ਘਰ ਦੇ ਵਿੱਚ ਦਸ ਦਸ ਬੰਦੇ ਰਹਿ ਰਹੇ ਆ, ਪਰ ਲੜਕੀ ਲਈ ਬਹੁਤ ਜ਼ਿਆਦਾ ਪ੍ਰੋਬਲਮ।
ਹੂੰ
ਸਾਨੂੰ ਵੀ ਤਕਰੀਬਨ ਰੋਜ਼ ਇੱਕ ਦੋ ਫੋਨ ਜਿਹੜੇ ਆ ਆਉਂਦੇ ਹੈਗੇ ਆ, ਕੋਈ ਇੰਡੀਆ ਤੋਂ ਆ ਗਿਆ, ਕੋਈ ਇੱਥੋਂ ਆ ਗਿਆ।
ਜੀ ਹੂੰ
ਉਹਦੇ ਵਿੱਚ ਜ਼ਿਆਦਾ ਪ੍ਰੋਬਲਮ ਰਹਿਣ ਦੀ, ਰਿਹਾਇਸ਼ ਦੀ ਵੀ ਬਹੁਤ ਆ ਰਹੀ ਹੁਣ।
ਬਿਲਕੁਲ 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 ਆ ਰਹੀ ਹੈ ਬਿਲਕੁਲ।
ਹਾਂਜੀ, ਕਿਉਂ?
ਬਾਕੀ ਜਿਹੜੀਆਂ ਕੁੜੀਆਂ ਆ ਰਹੀਆਂ, ਕੁੜੀ ਪਹਿਲਾਂ ਮੁੰਡੇ ਹੁੰਦੇ ਸੀ, ਹੁਣ ਕੁੜੀਆਂ ਵਾ, ਕੁੜੀਆਂ ਕੰਮਾਂ ਤੇ ਲੱਗਦੀਆਂ ਆ।
ਹਾਂਜੀ
ਕਈ ਜਗ੍ਹਾ ਦੇ ਉੱਤੇ ਤੁਹਾਨੂੰ ਪਤਾ ਵੀ ਸ਼ੋਸ਼ਣ ਵੀ ਕੁੜੀਆਂ ਦਾ ਹੁੰਦਾ ਹਨਾ, ਹਨਾ, ਬੜਾ ਔਖਾ ਆ, ਕੁੜੀ ਧੀ ਲਈ ਬੜਾ ਔਖਾ ਆ ਬਾਹਰ ਜਾ ਕੇ ਕੰਮ ਕਰਨਾ।
ਹਾਂਜੀ,
ਉਹਨਾਂ ਭੈਣਾਂ ਲਈ ਵੀ ਅਸੀਂ ਕਹਾਂਗੇ
ਅਸੀਂ ਉਹਨਾਂ ਦੇ ਮਾਂ ਪਿਓ ਨੂੰ ਵੀ ਇੱਕ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਇਕੱਲੀਆਂ ਲੜਕੀਆਂ ਨੂੰ ਭੇਜੋ ਨਾ,
ਜੀ ਭੇਜੋ ਨਾ,
ਕਿਉਂਕਿ ਇੱਥੇ ਆਣ ਕੇ ਜਿਹੜੇ ਹਾਲਾਤ ਮਾੜੇ ਹੈਗੇ। ਜਿੱਦਾਂ ਪਹਿਲੋਂ ਆਪਾਂ ਕੈਨੇਡਾ, ਅਮੈਰਿਕਾ ਵਗੈਰਾ ਸੁਣਦੇ ਸੀਗੇ ਨਾ, ਉਹ ਹਾਲਾਤ ਹੁਣ ਯੂਰਪ ਦੇ ਬਣ ਗਏ ਹੈਗੇ ਆ।
ਸਟਰਗਲ ਬਹੁਤ ਆ। ਹਾਂ, ਯੂਰਪ ਦੇ ਬਣ ਗਿਆ
ਯੂਰਪ ਦੇ ਵਿੱਚ ਵੀ ਬਹੁਤ ਜ਼ਿਆਦਾ ਹੁਣ ਪ੍ਰੋਬਲਮ ਬਣੀ ਕੰਮ ਦੀ। ਇਸ ਕਰਕੇ ਕੋਈ ਵੀ ਧੀ ਭੈਣ ਨੂੰ ਇਕੱਲੀ ਨੂੰ ਨਾ ਭੇਜੋ, ਕਿਉਂਕਿ ਇੱਥੇ ਰਹਿਣ ਦੀ ਬਹੁਤ ਪ੍ਰੋਬਲਮ ਆਉਂਦੀ, ਉਹਨਾਂ ਦੇ ਕੰਮ ਦੀ ਆਉਂਦੀ ਹੈਗੀ ਆ।
ਜੀ। ਹੁਣ ਰਣਜੀਤ ਸਿੰਘ ਜੀ, ਤੁਹਾਡਾ ਕਾਰੋਬਾਰ ਹੈਗਾ ਵਾ ਹੋਲਸੇਲ ਦਾ ਸਮਾਨ
ਹਾਂਜੀ ਹਾਂਜੀ ਅਸੀਂ ਤਕਰੀਬਨ ਰੈਸਟੋਰੈਂਟਾਂ ਨੂੰ ਜਿੱਦਾਂ ਹੋਲਸੇਲ ਦਾ ਸਮਾਨ ਗਰੋਸਰੀ ਦਾ ਸਪਲਾਈ ਕਰਦੇ ਹੈਗੇ ਆ, ਅਤੇ ਪੂਰੇ ਸਪੇਨ ਦੇ ਵਿੱਚ, ਪੁਰਤਗਾਲ ਵੀ ਸਮਾਨ ਆਪਣਾ ਜਾਂਦਾ ਹੈਗਾ ਅਤੇ ਬੜੀ ਪਰਮਾਤਮਾ ਦੀ ਕਿਰਪਾ।
ਹੂੰ ਜੀ, ਪੂਰੇ ਸਪੇਨ 'ਚ? ਹੂੰ ਜੀ। ਤੁਹਾਡਾ ਆਪਦਾ ਬ੍ਰਾਂਡ ਵੀ ਆ, ਚੌਲ ਵੀ ਤੁਹਾਡੇ ਬ੍ਰਾਂਡ ਦੇ ਆ
ਹਾਂਜੀ, ਸਾਡਾ ਹਾਂਜੀ ਸਾਡਾ ਤਕਰੀਬਨ ਅਸੀਂ ਇੰਡੀਆ ਤੋਂ ਆਪਣਾ ਮਾਰਕਾ, ਜਿੱਦਾਂ ਸਾਡਾ ਸਟਾਰ ਕੈਸ਼ ਐਂਡ ਕਰੀ ਨਾਂ ਹੈਗਾ ਜਿੱਦਾਂ ਸਾਡੇ ਸਟੋਰ ਦਾ, ਅਸੀਂ ਸਟਾਰ ਜਿੱਦਾਂ ਗੋਲਡ ਬਣਾਇਆ ਹੈਗਾ ਆਪਣਾ ਮਾਰਕਾ।
ਜੀ। ਹੂੰ ਹਾਂਜੀ, ਕਾਫੀ ਫੇਮਸ ਆ, ਕੁਆਲਿਟੀ ਵੀ ਚੰਗੀ ਆ
ਹਾਂਜੀ, ਕਾਫੀ ਇੱਥੇ ਤਕਰੀਬਨ ਜਿਹੜੀ ਵੀ ਸ਼ੋਪ 'ਤੇ ਤੁਸੀਂ ਜਾਓਗੇ, ਸਾਡਾ ਸਮਾਨ ਤੁਹਾਨੂੰ ਜ਼ਰੂਰ ਉੱਥੇ ਮਿਲੂਗਾ।
ਜੀ, ਮੈਂ ਦੇਖਿਆ। ਹਾਂਜੀ, ਸਟਾਰ ਗੋਲਡ, ਹਾਂਜੀ,
ਹਾਂਜੀ, ਜਿਹਦੇ ਵਿੱਚ ਰਾਈਸ, ਹਰ ਇੱਕ ਤਕਰੀਬਨ ਦਾਲਾਂ ਕੀ ਸਾਰਾ ਸਮਾਨ ਅਸੀਂ ਆਪਣਾ ਇੰਡੀਆ ਤੋਂ ਭਰਾਉਂਦੇ ਹੈਗੇ ਹਾਂ।
ਇੰਡੀਆ ਤੋਂ ਭਰਾਉਂਦੇ ਆ।
ਹਾਂਜੀ, ਅਤੇ ਬੜੀ ਪਰਮਾਤਮਾ ਦੀ ਕਿਰਪਾ ਹੈਗੀ ਆ।
ਹਾਂਜੀ, ਇਹ ਇਹ ਜਿਹੜਾ ਕੰਮ ਕਰਨ, ਇਹ ਤੁਹਾਨੂੰ ਆਈਡੀਆ ਦਿੱਤਾ ਸੀ ਕਿ ਤੁਸੀਂ ਮਤਲਬ ਕਿ ਕਿੱਦਾਂ ਸ਼ੁਰੂਆਤ ਕਿੱਦਾਂ ਹੋਈ ਤੁਹਾਡੀ ਇਹ?
ਇਹ ਇੱਦਾਂ ਸੀਗਾ, ਰੈਸਟੋਰੈਂਟ ਲਾਈਨ ਦੇ ਵਿੱਚ ਹੋਣ ਕਰਕੇ ਨਾ, ਤਾਂ ਸਾਨੂੰ ਸੀਗਾ ਵੀ ਥੋੜ੍ਹਾ ਜਿਹਾ ਜੇ ਅਸੀਂ ਹੋਲਸੇਲ ਦਾ ਕੰਮ ਸ਼ੁਰੂ ਕਰੀਏ ਵੀ ਵਧੀਆ ਚੱਲ ਸਕਦਾ।
ਹਾਂ ਜੀ ਜੀ ਜੀ।
ਅਤੇ ਉਹਦੇ ਵਿੱਚ ਵੀ ਸਾਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਅਤੇ ਮੇਰੇ ਨਾਲ ਮੇਰਾ ਸਾਰੀ ਫੈਮਿਲੀ ਵੀ, ਮੇਰਾ ਬੇਟਾ ਤਰਨਪ੍ਰੀਤ ਸਿੰਘ, ਉਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਨਾਲ, ਮਿਹਨਤ ਕਰਕੇ।
ਹਾਂ ਹਾਂ, ਧਰਨ ਹੁਣ ਵੀ ਚੌਵੀ ਚੌਵੀ ਘੰਟੇ ਕੰਮ ਕਰਦਾ ਰਹਿੰਦਾ ਮੁੰਡਾ ਹਨਾ, ਤੇ ਬਹੁਤ ਹੀ ਕਹਿਣੇਕਾਰ ਆ।
ਹਾਂਜੀ, ਅਤੇ ਹਾਂਜੀ,
ਤੇ ਨਾਲ ਇੰਨੇ ਅੱਜ ਕੱਲ੍ਹ ਦੇ ਨਵੇਂ ਜਨਰੇਸ਼ਨ ਦੇ ਮੁੰਡੇ ਤੇ ਜਦੋਂ ਕੋਈ ਚਾਰ ਪੈਸੇ ਹੁੰਦੇ ਆ ਤੇ ਘੁੰਮਣ ਫਿਰਨ ਦੇ ਲੋਕ ਜਾਂ ਐਸ਼ੋ ਆਰਾਮ ਦੀ ਜਿਹੜੀ ਜ਼ਿੰਦਗੀ ਆ ਉਹਦੇ ਵਿੱਚੋਂ ਨਹੀਂ ਨਿਕਲਣਾ ਚਾਹੁੰਦੇ। ਚਲੋ ਮੈਂ ਤੁਹਾਨੂੰ ਕਹੂੰਗਾ ਕਿ ਚਲੋ ਜਿਹੋ ਜਿਹੇ ਬੰਦਾ ਕਰਮ ਕਰਦਾ ਉਹੋ ਜਿਹੇ ਗਾਂਹ, ਜਿਹੋ ਜਿਹਾ ਬੀਜ ਬੀਜਦਾ ਉਹੋ ਜਿਹਾ ਫਲ ਮਿਲਦਾ। ਤੇ ਤੁਹਾਡੇ ਬੀਜੇ ਹੋਏ ਫ ਜਿਹੜੇ ਬੀਜ ਆ ਉਹਦਾ ਕਰਕੇ ਤੁਹਾਨੂੰ ਅੱਜ ਬੂਰ ਲੱਗਾ। ਤੁਹਾਡਾ ਪੁੱਤ ਤੁਹਾਨੂੰ ਜਿਹੜਾ ਵਾ ਉਹ ਬਹੁਤ ਸਪੋਰਟ ਕਰਦਾ, ਨਾਲ ਅੱਗੇ ਕੰਮ ਕਰ ਰਿਹਾ, ਤੁਸੀਂ ਵੀ ਸਪੋਰਟ ਕਰ ਰਹੇ ਹੋ। ਪਰਿਵਾਰਕ ਤੌਰ 'ਤੇ ਤੁਸੀਂ ਤਕੜੇ ਇੱਕ ਫੈਮਿਲੀ ਤੌਰ 'ਤੇ ਲੱਗੇ ਹੋਏ ਹੋ। ਤੇ ਬਸ ਇਹੀ ਗੱਲ।
ਹੁਣ ਹੁਣ ਵੀ ਜਿਸ ਵੇਲੇ ਜਿੱਥੇ ਵੀ ਜਾਈਦਾ ਹੈਗਾ ਨਾ, ਜਾਣੀ ਕਿ ਜਿਹੜੇ ਵੀ ਭੈਣ ਭਰਾ ਟੱਕਰਦੇ, ਉਹ ਸਾਰੇ ਇਹੋ ਗੱਲ ਕਹਿਣਗੇ, ਕਹਿੰਦੇ ਅਸੀਂ ਆਪਣੇ ਬੱਚਿਆਂ ਨੂੰ ਇਹ ਕਹੀਦਾ ਵੀ ਤਰਨਪ੍ਰੀਤ ਵੱਲ ਦੇਖੋ ਵੀ ਉਹ ਕਿੱਥੋਂ ਕਿੱਥੇ ਤੱਕ ਪਹੁੰਚੇ ਹੈਗੇ ਆ, ਵੀ ਤੁਸੀਂ ਵੀ ਉਹਦੇ ਵਰਗੇ ਬਣੋ, ਮਿਹਨਤ ਕਰੋ।
ਹਾਂਜੀ ਹਾਂ ਜੀ, ਹਾਂ ਹਾਂ
ਵੀ ਇੱਕ ਜ਼ੀਰੋ ਤੋਂ ਉੱਠ ਕੇ ਅੱਜ ਪਰਮਾਤਮਾ ਨੇ ਕਿਰਪਾ ਕੀਤੀ ਇੱਥੇ ਤੱਕ ਆਏ ਹੈਗੇ ਆ।
ਹਾਂਜੀ।
ਹੁਣ
ਇਹ ਸਟੋਰੀ ਜਿਹੜੀ ਆ ਜ਼ੀਰੋ ਤੋਂ ਹੀਰੋ ਵਾਲੀ ਸਟੋਰੀ ਆ, ਕਿਉਂਕਿ ਇਹ ਉਹਨਾਂ ਵਾਸਤੇ ਆ ਕਿ ਜਿਹੜੇ ਪੰਜਾਬ ਦੇ ਵਿੱਚ ਬੈਠੇ ਮਿਲੀਅਨੇਅਰ ਬਣਨਾ ਚਾਹੁੰਦੇ ਆ, ਜਾਂ ਉਹ ਦੇਖਦੇ ਆ ਕਿ ਏਜੰਟ ਨੂੰ ਸ਼ਾਇਦ ਜ਼ਮੀਨ ਗਹਿਣੇ ਰੱਖ ਕੇ ਅਸੀਂ ਪੈਸੇ ਦੇਵਾਂਗੇ ਤੇ ਜਾਂਦੇ ਅਸੀਂ ਗੱਡੀਆਂ ਕਾਰਾਂ ਦੇ ਵਿੱਚ ਘੁੰਮਣਾ ਸ਼ੁਰੂ ਕਰ ਦਿਆਂਗੇ। ਪਰ ਇਹਦੇ ਪਿੱਛੇ ਬਹੁਤ ਵੱਡਾ ਇੱਕ ਸਟਰਗਲ ਹੁੰਦਾ ਆ ਹਰ ਇੱਕ ਉਸ ਇਨਸਾਨ ਦਾ। ਤੇ ਭਾਈ ਸਾਹਿਬ ਰਣਜੀਤ ਸਿੰਘ ਜੀ ਦਾ ਤੁਹਾਨੂੰ ਦੱਸਿਆ ਵਾ ਕਿ ਬੜਾ ਲੰਮਾ ਸਮਾਂ ਇਹਨਾਂ ਨੇ ਡੋਂਕੀਆਂ 'ਚ ਰਹਿ, ਫਿਰ ਉਸ ਤੋਂ ਬਾਅਦ ਰੈਸਟੋਰੈਂਟਾਂ ਦੇ ਵਿੱਚ ਜਰਮਨ ਰਹੇ, ਪੁਰਤਗਾਲ ਗਏ, ਪੁਰਤਗਾਲ ਤੋਂ ਸਪੇਨ ਆਏ, ਸਪੇਨ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਫਿਰ ਰੈਸਟੋਰੈਂਟ ਦਾ ਕੰਮ ਕੀਤਾ, ਉਸ ਤੋਂ ਬਾਅਦ ਵਿੱਚ ਹੁਣ ਜਿਹੜਾ ਆਪਦਾ ਬਿਜ਼ਨਸ ਸ਼ੁਰੂ ਕੀਤਾ। ਇਹ ਇੱਕ ਸਟਰਗਲ ਆ, ਇਹ ਇਹੋ ਜਿਹਾ ਸਟਰਗਲ ਆ ਕਿ ਜਿਹੜਾ ਤੁਹਾਨੂੰ ਕਰਨਾ ਪੈਣਾ, ਮਿਹਨਤ ਕਰਨੀ ਪੈਣੀ ਆ। ਜਿਹੜੇ ਉੱਥੇ ਮਿਹਨਤ ਕਰਦੇ ਆ ਜਾਂ ਇੱਥੇ ਆ ਕੇ ਕਰਨੀ, ਪਰ ਹੁਣ ਜਿਹੜੀ ਮਿਹਨਤ ਆ ਉਹ ਬਹੁਤ ਜ਼ਿਆਦਾ ਜਿਹੜੀ ਆ ਉਹ ਮਿਹਨਤ ਹੋ ਚੁੱਕੀ ਆ। ਤੇ ਇਹ ਤੋਂ ਬਾਅਦ ਵਿੱਚ ਕਿ ਇਹਨਾਂ ਦਾ ਜਿਹੜਾ ਤੁਹਾਡਾ ਬੇਟਾ ਆ ਉਹ ਲਗਜ਼ਰੀ ਗੱਡੀਆਂ ਦਾ ਵੀ ਕੰਮ ਕਰਦਾ ਹੈ ਨਾ?
ਹਾਂਜੀ, ਨਵਾਂ ਸ਼ੋਰੂਮ ਹੁਣ ਬਣਾਇਆ ਹੈਗਾ ਜਿਹਦੇ ਵਿੱਚ ਰੈਂਟ 'ਤੇ ਅਤੇ ਸੇਲ 'ਤੇ ਸਾਰਾ ਵੱਡੇ।
ਜੀ, ਸਾਰੀਆਂ ਵਧੀਆ ਵਧੀਆ ਗੱਡੀਆਂ, ਕਾਰਾਂ,
ਹਾਂਜੀ, ਤਕਰੀਬਨ ਜਿੰਨੀਆਂ ਵੀ ਲਗਜ਼ਰੀ ਗੱਡੀਆਂ ਹੈਗੀਆਂ, ਮਹਿੰਗੀਆਂ ਮਹਿੰਗੀਆਂ ਗੱਡੀਆਂ ਸਾਰੀਆਂ, ਉਹਨਾਂ ਦਾ ਉਹ ਕਰ ਰਿਹਾ ਕੰਮ। ਉਹਨੂੰ ਸ਼ੌਂਕ ਸ਼ੁਰੂ ਤੋਂ ਹੈਗਾ ਗੱਡੀਆਂ ਦਾ ਅਤੇ ਨਾਲ ਉਹਨੇ ਹੁਣ ਸ਼ੋਰੂਮ ਜਿਹੜਾ ਇਹ ਵੀ ਸ਼ੁਰੂ ਕੀਤਾ ਹੈਗਾ ਅਤੇ ਪਰਮਾਤਮਾ,
ਗੱਡੀਆਂ ਦਾ ਰੋਜ਼ਾਨਾ ਕੋਈ ਨਾ ਕੋਈ ਐਕਟੀਵਿਟੀ ਰੱਖਦਾ ਆ।
ਹਾਂਜੀ, ਕੋਈ ਨਾ ਕੋਈ ਇੰਨਾ ਹੈਗਾ ਵੀ ਉਹਨੂੰ ਅੱਗੇ ਵਧਣ ਦਾ ਉਹਦੇ ਦਿਲ ਦੇ ਵਿੱਚ ਇੱਕ ਹੈਗਾ ਸੁਪਨਾ ਵੀ ਮੈਂ ਹੋਰ ਅੱਗੇ ਵਧਾਂ।
ਜੀ ਜੀ ਜੀ
ਮਿਹਨਤ ਕਰਦਾ ਬਹੁਤ ਅਤੇ ਪਰਮਾਤਮਾ, ਚਲੋ ਜੇ ਮਿਹਨਤ ਕਰਦਾ ਤਾਂ ਪਰਮਾਤਮਾ ਕਾਮਯਾਬੀ ਵੀ ਦਿੰਦਾ ਹੈਗਾ।
ਜੀ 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 ਬਿਲਕੁਲ। ਮੈਂ ਤੁਹਾਡੇ ਪਰਮਾਤਮਾ ਪਰਿਵਾਰ ਨੂੰ ਭਾਗ ਲੱਗੇ ਰਹਿਣ, ਇੱਥੇ ਇਸੇ ਤਰ੍ਹਾਂ ਤੁਸੀਂ ਕਾਮਯਾਬ ਹੁੰਦੇ ਰਹੋ ਤੇ ਗਾਂਹ ਦੀ ਗਾਂਹ ਵੱਧਦੇ ਰਹੋ ਤੇ ਸਾਡਾ ਪੰਜਾਬੀਆਂ ਦਾ ਨਾਂ ਰੌਸ਼ਨ ਕਰਦੇ ਰਹੋ। ਤੇ ਇਹ ਇੱਕ ਇਹੋ ਜਿਹੇ ਬਿਜ਼ਨਸਮੈਨ ਆ ਜਿਨ੍ਹਾਂ ਨੇ ਕੱਖ ਨਾ ਹੁੰਦੇ ਹੋਏ ਵੀ ਬਿਲਕੁਲ ਜ਼ੀਰੋ ਤੋਂ ਸਟਾਰਟ ਕਰਕੇ ਇਸ ਵੇਲੇ ਸਪੇਨ ਦੀ ਟੌਪ ਲੈਂਥ ਦੇ ਉੱਤੇ ਜਿਹੜੇ ਭਾਈ ਸਾਹਿਬ ਹੁਣੀ ਆ, ਕਾਰੋਬਾਰ ਆ, ਕੰਮ ਆ, ਸਾਰਾ ਕੁਝ ਆ, ਪਰ ਧਰਤੀ ਨਾਲ ਜੁੜੇ ਹੋਏ ਆ, ਲੋਕਾਂ ਦੀ ਮਦਦ ਕਰਦੇ ਨੇ, ਲੋੜਵੰਦਾਂ ਦੀ ਮਦਦ ਕਰਦੇ ਨੇ, ਨਾਲ ਨਾਲ ਬਿਜ਼ਨਸ ਕਾਰੋਬਾਰ ਚਲਾਉਂਦੇ ਨੇ ਤੇ ਨਾਲ ਬਿਜ਼ਨਸ ਐਡਵਾਈਸ ਵੀ ਲੋਕਾਂ ਨੂੰ ਦਿੰਦੇ ਨੇ ਤੇ ਬਹੁਤ ਲੋਕਾਂ ਦੀ ਤੁਸੀਂ ਮਦਦ ਕਰਦੇ ਹੋਏ ਤੁਹਾਨੂੰ ਅੱਗੇ ਦੇਖਿਆ ਗਿਆ ਹੈ ਨਾ।
ਹਾਂਜੀ,
ਤੇ ਇਹੀ ਕਹਾਂਗੇ ਪ੍ਰਮਾਤਮਾ ਵੱਲੋਂ ਤੁਹਾਨੂੰ ਜਿਹੜਾ ਬਲ ਬਖਸ਼ਿਆ ਗਿਆ ਆ, ਪ੍ਰਮਾਤਮਾ ਤੁਹਾਡੇ ਤੇ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਆਏ ਹੈਗੇ ਆ।
ਜੀ। ਤੇ ਇਹੀ ਕਹਾਂਗੇ ਕਿ ਸਾਰਿਆਂ ਨੂੰ ਕਿ ਸਮਾਂ ਲੱਗਦਾ, ਸਮੇਂ ਤੋਂ ਬਾਅਦ ਕੋਕਾ ਜ਼ਰੂਰ ਜੜਿਆ ਜਾਂਦਾ, ਤੇ ਇਹ ਕੋਕਾ ਜੜਨ ਵਾਸਤੇ ਜਿਗਰਾ ਕਰਨਾ ਪੈਂਦਾ, ਕਿਉਂ ਜੀ?
ਬਿਲਕੁਲ ਜੀ, ਜੇ ਤੁਸੀਂ ਮਿਹਨਤ ਕਰੋਗੇ ਇੱਕ ਨਾ ਇੱਕ ਦਿਨ ਪਰਮਾਤਮਾ ਫਲ ਜ਼ਰੂਰ ਦਊਗਾ।
ਲਓ ਜੀ
ਇਹੋ ਹੀ ਰੱਖੋ ਦਿਲ ਦੇ ਵਿੱਚ ਵੀ ਮੈਂ ਮਿਹਨਤ ਕਰਨੀ ਆ ਅਤੇ ਮੈਂ ਅੱਗੇ ਵਧਣਾ ਹੈਗਾ।
ਲਓ ਜੀ, ਜੇ ਤਾਂ ਤੁਸੀਂ ਇਦਾਂ ਦੀ ਸਟਰਗਲ ਕਰਨ ਜਾਣਦੇ ਹੋ ਤਾਂ ਫੜ ਲਓ ਜਹਾਜ਼, ਤੇ ਜੇ ਸਟਰਗਲ ਨਹੀਂ ਕਰ ਸਕਦੇ, ਕਿਉਂਕਿ ਬਾਹਰ ਵੀ ਸੌਣਾ ਪੈਂਦਾ, ਸੜਕਾਂ ਤੇ ਵੀ ਸੌਣਾ ਪੈਂਦਾ, ਪਾਰਕਾਂ 'ਚ ਵੀ ਸੌਣਾ ਪੈਂਦਾ,
ਬਾਹਰ ਵੀ ਸਾਰੇ ਤੈਨੂੰ ਦੇਖਣਾ ਪੈਂਦਾ।
ਨੰਗੇ ਪੈਰੀ ਵੀ ਤੁਰਨਾ ਪੈਂਦਾ, ਬਹੁਤ ਕੁਝ ਕਰਨਾ ਪੈਂਦਾ, ਫਿਰ ਜਾ ਕੇ ਤਰੱਕੀ ਕਰਦਾ ਬੰਦਾ। ਤੇ ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਤੁਹਾਡਾ ਜੀ ਬਹੁਤ ਬਹੁਤ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਸਾਰੇ ਸੁਣਨ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ, ਅੱਗੇ ਅਗਲੀ ਇੰਟਰਵਿਊ ਦੇ ਵਿੱਚ ਤੁਹਾਨੂੰ ਮਿਲਦੇ ਹਾਂ ਛੇਤੀ। ਤੁਹਾਡਾ ਚੈਨਲ, ਤੁਹਾਡਾ ਆਪਦਾ ਚੈਨਲ, ਮੈਂ ਤੁਹਾਡਾ ਅਮਰੀਕ ਸਿੰਘ, ਪੰਜਾਬ ਤੋਂ ਸਪੇਨ, ਅਲੀਕਾਂਤੇ ਤੋਂ ਇਸ ਵੇਲੇ, ਤੇ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।